Khanauri border ਤੇ ਥੋੜੀ ਦੇਰ ਦੇ ਵਿੱਚ ਮਰਨ ਵਰਤ ਦੇ ਉੱਤੇ ਬੈਠਣਗੇ 111 ਕਿਸਾਨ। ਧਰਨੇ ਵਾਲੀ ਥਾਂ ਤੋਂ ਬਾਰਡਰ ਵਾਲੇ ਪਾਸੇ ਕਰਨਗੇ ਕੂਚ। ਬੋਲੇ, ਡੱਲੇਵਾਲ ਤੋਂ ਪਹਿਲਾਂ ਅਸੀਂ ਦੇਵਾਂਗੇ ਸ਼ਹਾਦਤ। ਕਿਸਾਨਾਂ ਦੇ ਮਰਨ ਵਰਤ ਤੋਂ ਪਹਿਲਾਂ ਬਾਰਡਰ ਤੇ ਭਾਰੀ ਪੁਲਿਸ ਬਲ ਤੈਨਾਤ। ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਤਿਆਰੀ, ਟਕਰਾਅ ਦੀ ਵੀ ਬਣ ਸਕਦੀ ਹੈ ਸਥਿਤੀ। ਸੁਪਰੀਮ ਕੋਰਟ ਨੇ ਮੰਗੀ ਡੱਲੇਵਾਲ ਦੀ ਸਿਹਤ ਸੰਬੰਧੀ ਹਰ ਇੱਕ ਰਿਪੋਰਟ। ਕਿਹਾ, ਡੱਲੇਵਾਲ ਦੀ ਹਾਲਤ ਠੀਕ ਨਾ ਹੋਣ ਦੀ ਮਿਲੀ ਹੈ ਸੂਚਨਾ, ਤਾਂ ਪੰਜਾਬ ਸਰਕਾਰ ਨੇ ਹਾਲਤ ਸਥਿਰ ਹੋਣ ਦੀ ਕਹੀ ਗੱਲ। ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਲੈ ਕੇ ਬੋਲੇ ਸੀਐਮ ਮਾਨ, ਪਾਰਟੀ ਬਣਾਉਣ ਦਾ ਸਭ ਨੂੰ ਹੱਕ, ਪਰ ਲੋਕ ਤੈਅ ਕਰਨਗੇ ਭਵਿੱਖ। ਪੰਜਾਬ ਦੇ ਵਿੱਚ ਨਹੀਂ ਉੱਗਦੇ ਨਫ਼ਰਤ ਦੇ ਬੀਜ। ਜਲੰਧਰ ਦੇ ਵਿੱਚ ਐਨਕਾਊਂਟਰ ਤੋਂ ਬਾਅਦ ਲਾਰੈਂਸ ਗੈਂਗ ਦੇ ਦੋ ਬਦਮਾਸ਼ ਕਾਬੂ। ਦੋਵੇਂ ਪਾਸੇ ਤੋਂ ਹੋਈ ਕਈ ਰਾਊਂਡ ਫਾਇਰਿੰਗ। ਪੁਲਿਸ ਦੀ ਗੋਲੀ ਦੇ ਨਾਲ ਇੱਕ ਬਦਮਾਸ਼ ਜ਼ਖਮੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਬੁਲੇਟਿਨ ਦਾ ਆਗਾਜ਼ ਦਿਨ ਦੀ ਅਹਿਮ ਤੇ ਸਭ ਤੋਂ ਵੱਡੀ ਖਬਰ ਦੇ ਨਾਲ। ਔਰ ਇੱਕ ਖਬਰ Khanauri border ਦੇ ਨਾਲ ਜੁੜੀ ਹੋਈ ਹੈ ਔਰ ਖਬਰ ਕਿਸਾਨਾਂ ਦੇ ਮਰਨ ਵਰਤ ਦੇ ਨਾਲ ਜੁੜੀ ਹੋਈ ਹੈ ਔਰ ਖਬਰ ਦੇ ਵਿੱਚ ਜ਼ਿਕਰ ਉਹਨਾਂ 111 ਕਿਸਾਨਾਂ ਦਾ ਹੈ ਜੋ ਭੁੱਖ ਹੜਤਾਲ ਦੇ ਉੱਤੇ ਅੱਜ ਤੋਂ ਬੈਠ ਰਹੇ ਨੇ। ਇਸ ਖਬਰ ਦੇ ਨਾਲ ਹੀ ਆਗਾਜ਼, ਥੋੜੀ ਦੇਰ ਦੇ ਵਿੱਚ ਮਰਨ ਵਰਤ ਸ਼ੁਰੂ ਕਰਨਗੇ 111 ਕਿਸਾਨ। ਯਾਨੀ ਅੱਜ ਦੇ ਮਰਨ ਵਰਤ ਦੀ ਸ਼ੁਰੂ ਹੋਣ ਤੋਂ ਬਾਅਦ, ਅੱਜ ਦੇ ਮਰਨ ਵਰਤ ਦੇ ਆਗਾਜ਼ ਹੋਣ ਤੋਂ ਬਾਅਦ Khanauri border ਦੇ ਉੱਤੇ ਕੁੱਲ 112 ਕਿਸਾਨ ਹੋ ਜਾਣਗੇ ਜਿਹੜੇ ਧਰਨਾ ਪ੍ਰਦਰਸ਼ਨ ਮਰਨ ਵਰਤ ਵਾਲਾ ਕਰ ਰਹੇ ਹੋਣਗੇ। ਧਰਨੇ ਵਾਲੀ ਥਾਂ ਤੋਂ ਹਰਿਆਣਾ ਬਾਰਡਰ ਤੱਕ ਜਾਣਗੇ। ਪੁਲਿਸ ਦੀ ਬੈਰੀਕੇਡਿੰਗ ਦੇ ਕੋਲ ਹੀ ਮਰਨ ਵਰਤ ਦੇ ਉੱਤੇ ਬੈਠਣਗੇ ਕਿਸਾਨ। Khanauri border ਤੇ ਭਾਰੀ ਪੁਲਿਸ ਬਲ ਨੂੰ ਪਹਿਲਾਂ ਹੀ ਤਾਇਨਾਤ ਕਰ ਦਿੱਤਾ ਗਿਆ ਹੈ। ਹਰਿਆਣਾ ਪੁਲਿਸ ਦੇ ਜਵਾਨ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। 51 ਦਿਨਾਂ ਤੋਂ ਮਰਨ ਵਰਤ ਉੱਤੇ ਬੈਠੇ ਹੋਏ ਨੇ ਜਗਜੀਤ ਸਿੰਘ ਡੱਲੇਵਾਲ। ਤਾਂ ਡੱਲੇਵਾਲ ਦਾ 26 ਨਵੰਬਰ ਨੂੰ ਸ਼ੁਰੂ ਹੋਇਆ ਸੀ ਮਰਨ ਵਰਤ ਤੇ 111 ਕਿਸਾਨ 15 ਜਨਵਰੀ ਨੂੰ ਕਰਨ ਜਾ ਰਹੇ ਨੇ। ਡੱਲੇਵਾਲ ਦੇ ਮਰਨ ਵਰਤ ਸ਼ੁਰੂ ਹੋਣ ਦੇ 51ਵੇਂ ਦਿਨ 111 ਕਿਸਾਨਾਂ ਦਾ ਜੱਥਾ ਅੱਜ ਸ਼ੁਰੂ ਕਰਨ ਜਾ ਰਿਹਾ ਹੈ ਮਰਨ ਵਰਤ। ਮਰਨ ਵਰਤ ਦਾ ਮਤਲਬ ਬਹੁਤ ਕਲੀਅਰ ਹੁੰਦਾ ਹੈ। ਮਰਨ ਵਰਤ ਦਾ ਮਤਲਬ ਹੁੰਦਾ ਹੈ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਸ ਸਮੇਂ ਤੱਕ ਕੁਝ ਖਾਵਾਂਗੇ ਨਹੀਂ। ਹਾਂ, ਪਾਣੀ ਜ਼ਰੂਰ ਪੀਂਦੇ ਰਹਿੰਦੇ ਨੇ। ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਸ ਸਮੇਂ ਤੱਕ ਮਰਨ ਵਰਤ ਤੋੜਾਂਗੇ ਨਹੀਂ। ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਸ ਥਾਂ ਤੋਂ ਹਟਾਂਗੇ ਨਹੀਂ। ਇਹ ਬਹੁਤ ਕਲੀਅਰ ਹੈ ਜੋ ਇਸ ਸਮੇਂ ਕਿਸਾਨ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਕਿਸਾਨਾਂ ਦੇ ਵੱਲੋਂ ਦਿੱਲੀ ਵਾਲੇ ਪਾਸੇ ਕੂਚ ਕਰਨ ਦਾ ਐਲਾਨ ਕੀਤਾ ਗਿਆ, ਮੈਂ ਪਿਛਲੇ ਕੁਝ ਦਿਨ ਪਹਿਲਾਂ ਦਾ ਜ਼ਿਕਰ ਕਰ ਰਿਹਾ ਹਾਂ, 26 ਦਸੰਬਰ ਨੂੰ ਵੀ ਕੂਚ ਦੀ ਕੋਸ਼ਿਸ਼ ਕੀਤੀ ਗਈ ਸੀ ਸ਼ੰਭੂ ਬਾਰਡਰ ਤੋਂ। ਉਦੋਂ 101 ਕਿਸਾਨਾਂ ਦਾ ਜੱਥਾ ਦਿੱਲੀ ਵਾਲੇ ਪਾਸੇ ਕੂਚ ਕਰਨ ਦੀ ਕੋਸ਼ਿਸ਼ ਕਰਦਾ ਸੀ ਤੇ ਉਹਨਾਂ ਨੂੰ ਨਾਮ ਦਿੱਤਾ ਗਿਆ ਸੀ ਮਰਜੀਵੜਾ ਜੱਥਾ। ਮਰਜੀਵੜਾ ਜੱਥਾ ਨਾਮ ਦਿੱਤਾ ਗਿਆ ਸੀ ਤੇ ਕੁਝ ਉਸ ਤਰੀਕੇ ਦੇ ਨਾਲ ਹੀ ਹੁਣ 111 ਕਿਸਾਨ ਭੁੱਖ ਹੜਤਾਲ ਦੇ ਉੱਤੇ ਅੱਜ ਬੈਠ ਰਹੇ ਨੇ।
ਔਰ ਕਾਬਲੇ ਗੌਰ ਇਹ ਵੀ ਹੈ ਕਿ ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਾਂ ਤਾਂ ਮੰਗਾਂ ਮੰਨ ਲਈਆਂ ਜਾਣ ਤਾਂ ਫਿਰ ਮਰਨ ਵਰਤ ਖਤਮ ਕੀਤੇ ਜਾਂਦੇ ਨੇ, ਜਾਂ ਫਿਰ ਕਈ ਵਾਰੀ ਬਹੁਤ ਅਣਸੁਖਾਵੀਆਂ ਘਟਨਾ ਵਾਪਰਦੀਆਂ ਨੇ ਕਿ ਸਿਹਤ ਖਰਾਬ ਹੋਣ ਦੀ ਵਜ੍ਹਾ ਦੇ ਨਾਲ ਜਾਨ ਤੱਕ ਚਲੀ ਜਾਂਦੀ ਹੈ। ਖੈਰ, ਉਮੀਦ ਕਰਦੇ ਹਾਂ ਕਿ ਇਸ ਤਰੀਕੇ ਦੀ ਕੋਈ ਦਿੱਕਤ ਨਹੀਂ ਹੋਏਗੀ। ਔਰ ਪੁਆਇੰਟ ਇਹ ਵੀ ਹੈ ਕਿ ਗੱਲਬਾਤ ਜਾਂ ਕਿਸੇ ਭਰੋਸੇ ਤੋਂ ਬਾਅਦ ਵੀ ਉਮੀਦ ਕੀਤੀ ਜਾ ਸਕਦੀ ਹੈ ਕਿ ਜਿਹੜਾ ਮਰਨ ਵਰਤ ਹੈ ਉਹ ਖਤਮ ਕਰ ਦਿੱਤਾ ਜਾਵੇ, ਖੋਲ ਦਿੱਤਾ ਜਾਵੇ। ਤਾਂ 112 ਡੱਲੇਵਾਲ ਇਸ ਕਰਕੇ ਲਿਖ ਰਹੇ ਹਾਂ ਕਿਉਂਕਿ 26 ਨਵੰਬਰ ਨੂੰ ਡੱਲੇਵਾਲ ਬੈਠੇ ਸੀ ਭੁੱਖ ਹੜਤਾਲ ਦੇ ਉੱਤੇ, ਸੁਪਰੀਮ ਕੋਰਟ ਤੱਕ ਗੂੰਜ ਹੈ ਤੇ ਫਿਰ 51ਵੇਂ ਦਿਨ, 26 ਨਵੰਬਰ ਤੋਂ ਠੀਕ 51ਵੇਂ ਦਿਨ 111 ਕਿਸਾਨ ਹੋਰ ਭੁੱਖ ਹੜਤਾਲ ਦੇ ਉੱਤੇ ਬੈਠ ਰਹੇ ਨੇ। ਬਹੁਤ ਸਾਰੇ ਸਵਾਲ ਜ਼ਿਹਨ ਦੇ ਵਿੱਚ ਨੇ ਜਿਨ੍ਹਾਂ ਨੂੰ ਮੈਂ ਡਿਸਕਸ ਕਰਨ ਦੀ ਕੋਸ਼ਿਸ਼ ਕਰਾਂਗਾ। ਰੁਖ ਕਰਦੇ ਹਾਂ ਸਿੱਧਾ, ਪਹਿਲਾਂ ਲੈ ਕੇ ਚੱਲਦੇ ਹਾਂ ਤੁਹਾਨੂੰ Khanauri border ਔਰ ਸਾਡੇ ਸਹਿਯੋਗੀ ਖਨੌਰੀ ਤੋਂ ਜੁੜ ਰਹੇ ਨੇ ਮਨਪ੍ਰੀਤ ਚਾਹਲ। ਮਨਪ੍ਰੀਤ, ਥੋੜ੍ਹਾ ਦੱਸੋ, 2 ਵਜੇ ਦਾ ਟਾਈਮ ਸੀ, 3 ਤੋਂ ਉੱਪਰ ਹੋ ਚੁੱਕਿਆ ਹੈ, ਕਿ ਇਸ ਸਮੇਂ ਮਾਹੌਲ ਹੈ? ਰਜਿਸਟ੍ਰੇਸ਼ਨ ਵਾਲੀ ਗੱਲ ਆ ਰਹੀ ਸੀ ਕਿ ਉਹ ਚੱਲ ਰਹੀ ਹੈ, ਕਲੀਅਰ ਹੋ ਗਿਆ ਕਿ 111 ਕਿਸਾਨ ਕਿਹੜੇ-ਕਿਹੜੇ ਜਾ ਰਹੇ ਨੇ? ਕੀ ਕੁਝ ਤੁਹਾਡੇ ਕੋਲ ਅਪਡੇਟ ਮਨਪ੍ਰੀਤ?
ਬਿਲਕੁਲ ਗੌਰਵ, ਦੇਖੋ, ਸੁਖਜੀਤ ਸਿੰਘ ਹਰਦੋ ਝੰਡੇ ਦੀ ਅਗਵਾਈ ਦੇ ਹੇਠਾਂ ਅੱਜ ਇਹ 111 ਦਾ ਜੱਥਾ ਜਿਹੜਾ ਲਗਾਤਾਰ ਹੁਣ ਇਸ ਥੋੜੇ ਸਮੇਂ ਤੋਂ ਬਾਅਦ ਹੀ ਲਗਾਤਾਰ ਭੁੱਖ ਜਿਹੜਾ ਮਰਨ ਵਰਤ ਉਸ ਉੱਤੇ ਬੈਠ ਜਾਵੇਗਾ। ਉਹਨਾਂ ਵੱਲੋਂ ਕੁਝ ਵੀ ਨਹੀਂ ਖਾਧਾ ਜਾਵੇਗਾ, ਸਿਰਫ ਕੇਵਲ ਤੇ ਕੇਵਲ ਪਾਣੀ ਦੇ ਉੱਤੇ ਹੀ ਇਹਨਾਂ ਵੱਲੋਂ ਸਰਵਾਈਵ ਕੀਤਾ ਜਾਵੇਗਾ। ਗੌਰਵ, ਅਗਲਾ 1 ਘੰਟਾ ਬੜਾ ਅਹਿਮ ਹੋਏਗਾ ਕਿਉਂਕਿ ਬਿਲਕੁਲ ਅੰਦਰ ਜਿਹੜਾ ਪੰਡਾਲ ਹੈ ਇਸ ਦੇ ਅੰਦਰ ਇਸ ਵਕਤ ਅਰਦਾਸ ਹੋ ਕੇ ਹਟੀ ਆ ਤੇ 111 ਜਿਹੜੇ ਉਹ ਆਗੂ ਨੇ, ਉਹ ਕਿਸਾਨ ਨੇ ਜਿਹੜੇ ਮਰਨ ਵਰਤ ਦੇ ਲਈ ਜਾ ਰਹੇ ਨੇ Khanauri border ਤੇ, ਪੰਜਾਬ ਬਾਰਡਰ ਦੇ Khanauri border ਜਿੱਥੇ ਇਸ ਵਕਤ ਮੌਜੂਦ ਆ ਅਸੀਂ ਤੇ ਜਿੱਥੇ ਹਰਿਆਣਾ ਬਾਰਡਰ ਆ ਬਿਲਕੁਲ ਉਸ ਜਗ੍ਹਾ ਦੇ ਉੱਤੇ। ਜੇਕਰ ਹਰਿਆਣਾ ਬਾਰਡਰ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਉੱਤੇ ਪੁਲਿਸ ਫੋਰਸ ਮੌਜੂਦ ਹੈ। ਇੱਥੇ ਇਸ ਜਗ੍ਹਾ ਦੇ ਉੱਤੇ ਅਰਦਾਸ ਹੋਈ ਆ, 111 ਦਾ ਜੱਥਾ ਹੁਣ ਰਵਾਨਾ ਹੋਵੇਗਾ। ਜੇਕਰ ਗੱਲ ਦੂਜੇ ਪਾਸੇ ਗੱਲ ਕੀਤੀ ਜਾਵੇ, ਡਿਟੇਲਿੰਗ ਉਹਨਾਂ ਦੀ ਸਾਰੀ ਲਿਖ ਲਈ ਗਈ ਆ, ਉਹਨਾਂ ਦਾ ਨਾਮ, ਫੋਟੋ, ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਨੇ, ਉਹਨਾਂ ਦੇ ਐਮਰਜੈਂਸੀ ਨੰਬਰਸ, ਉਹਨਾਂ ਨੂੰ ਉਹ ਕਿਹੜੀ ਕਿਹੜੀ ਜਥੇਬੰਦੀ ਦੇ ਨਾਲ ਉਹਨਾਂ ਦਾ ਸੰਬੰਧ ਰੱਖਦਾ, ਇਹ ਸਾਰੀਆਂ ਚੀਜ਼ਾਂ ਨੋਟ ਕਰ ਲਈਆਂ ਗਈਆਂ ਨੇ ਕਿਉਂਕਿ ਜੇਕਰ ਕਿਤੇ ਨਾ ਕਿਤੇ ਕੋਈ ਘਟਨਾ ਵਾਪਰਦੀ ਹੈ ਜਾਂ ਕੋਈ ਚੀਜ਼ ਦੀ ਐਮਰਜੈਂਸੀ ਦੇ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਇਨਫੋਰਮੇਸ਼ਨ ਦੀ, ਤਾਂ ਪ੍ਰਸ਼ਾਸਨ ਦੇ ਨਾਲ ਸਾਂਝੀ ਕੀਤੀ ਜਾਵੇਗੀ। ਦੂਜੇ ਪਾਸੇ ਕਾਕਾ ਸਿੰਘ ਕੋਹਾੜ ਦੇ ਨਾਲ ਜਦੋਂ ਅੱਜ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਪੰਜਾਬ ਦਾ ਪ੍ਰਸ਼ਾਸਨ ਆ ਉਸ ਬਾਬਤ ਉਹਨਾਂ ਵੱਲੋਂ ਕੋਈ ਜਾਣਕਾਰੀ ਨਹੀਂ ਲਈ ਗਈ ਹੈਗੀ ਵੀ ਹਾਂ ਇਹ ਤੁਹਾਡੇ 111 ਜਿਹੜੇ ਨੁਮਾਇੰਦੇ ਉੱਥੇ ਜਾ ਰਹੇ ਨੇ ਲਗਾਤਾਰ ਮਰਨ ਵਰਤ ਉੱਤੇ ਬੈਠਣਗੇ ਜਾ ਕੇ, ਤਾਂ ਉਹਨਾਂ ਵੱਲੋਂ ਉਹਨਾਂ ਬਾਬਤ ਕੋਈ ਜਾਣਕਾਰੀ ਨਹੀਂ ਲਈ ਗਈ ਹੈਗੀ।
ਠੀਕ ਹੈ, ਥੋੜ੍ਹੀਆਂ ਤਸਵੀਰਾਂ ਦਿਖਾਉਂਦੇ ਰਹੋ ਮਨਪ੍ਰੀਤ, ਤੁਸੀਂ ਆਪਣੀ ਗੱਲ ਵੀ ਰੱਖਦੇ ਹੋ, ਜਿਹੜੀ ਜਾਣਕਾਰੀ ਤੁਹਾਡੇ ਕੋਲ ਹੈਗੀ ਹੈ ਨਾਲ ਨਾਲ ਤਸਵੀਰਾਂ ਜ਼ਰੂਰ ਦਿਖਾਉਂਦੇ ਰਹੋ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਸਹਿਯੋਗੀ ਨੂੰ ਕਹੂੰਗਾ ਗੌਰਵ, ਤਸਵੀਰ, ਸਭ ਤੋਂ ਪਹਿਲੀ ਤਸਵੀਰ ਇਸ ਵਕਤ ਤੁਸੀਂ ਜੱਥੇ ਦੀ ਤੁਸੀਂ ਸਾਹਮਣੇ ਦੇਖ ਰਹੇ ਹੋ। ਸਭ ਤੋਂ ਪਹਿਲੀ ਤਸਵੀਰ ਆ ਇਹ, ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਜੱਥਾ ਹੈ 111, ਉਹ ਕਿਸਾਨ ਹੈਗੇ ਨੇ, ਇਹਨਾਂ ਦੇ ਵਿੱਚ ਆਗੂ ਵੀ ਮੌਜੂਦ ਨੇ ਜਿਹੜੇ ਥੋੜੇ ਸਮੇਂ ਦੇ ਵਿੱਚ।
ਠੀਕ ਹੈ ਮਨਪ੍ਰੀਤ, ਮੈਂ ਤੁਹਾਨੂੰ ਵਿਚਾਲੇ ਰੋਕ ਰਿਹਾ, ਮੈਂ ਆਪਣੀ ਟੀਮ ਨੂੰ ਕਹਾਂਗਾ ਇੱਕ ਵਾਰੀ ਪੂਰੀ ਸਕਰੀਨ ਦੇ ਉੱਤੇ ਇਹ ਤਸਵੀਰਾਂ ਅਸੀਂ ਦਿਖਾ ਸਕੀਏ। ਪੂਰੀ ਸਕਰੀਨ ਦੇ ਉੱਤੇ ਮਨਪ੍ਰੀਤ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਪੂਰੀ ਸਕਰੀਨ ਦੇ ਉੱਤੇ ਦਿਖਾ ਦਾਂਗੇ। ਮਨਪ੍ਰੀਤ, ਤੁਸੀਂ ਕੰਟੀਨਿਊ ਕਰ ਸਕਦੇ ਹੋ।
ਨੂੰ ਬੇਨਤੀ ਆ ਤੇ ਆਪਾਂ ਜਿਸ ਤਰ੍ਹਾਂ ਦੋ ਲਾਈਨ ਤੇ ਜਾਣਾ ਇੱਥੋਂ, ਦੋ ਲਾਈਨ ਦੇ ਵਿੱਚ ਇੱਕ ਦੂਜੇ ਅੱਗੇ ਲੰਘਣ ਦੀ ਜਿਹੜੀ ਦੌੜ ਨਾ ਹੋਵੇ।
ਜੀ ਦੇਖੋ ਗੌਰਵ, ਇਹ ਉਹ ਆਗੂ ਨੇ ਜਿਹੜੇ ਇਹਦੇ ਵਿੱਚ ਆਗੂ ਵੀ ਮੌਜੂਦ ਨੇ, ਇਹਦੇ ਵਿੱਚੋਂ ਕਿਸਾਨ ਵੀ ਮੌਜੂਦ ਨੇ, ਜਿਹੜੇ 111 ਕਿਸਾਨ ਹੈਗੇ ਨੇ ਜਿਹੜੇ ਮਰਨ ਵਰਤ ਤੇ ਹੁਣ ਤੋਂ ਥੋੜੇ ਸਮੇਂ ਦੇ ਲਈ ਬੈਠ ਜਾਣਗੇ।
ਉਹ ਦੌੜ ਅਗਰ ਲਾਉਣੀ ਆ, ਆਪਾਂ ਆਪਣੇ ਸਬਰ ਨੂੰ ਲਾਈਏ। ਅਗਰ ਉੱਥੇ ਅੱਗੇ ਪ੍ਰਸ਼ਾਸਨ ਖੜਾ ਵਾ, ਅਗਰ ਉਹ ਤੁਹਾਡੇ ਤੇ ਕੋਈ ਜ਼ਬਰ ਕਰਦਾ, ਉੱਥੇ ਪੁੱਠੇ ਹੋ ਕੇ ਲੰਮੇ ਪੈ ਜਾਓ, ਡਾਂਗਾ ਖਾਣ ਵਾਸਤੇ ਤਿਆਰ ਹੋ ਜਾਓ, ਉਹ ਤੁਹਾਡਾ ਸਬਰ ਆ।
ਗੌਰਵ, ਬੜੀ ਅਹਿਮ ਚੀਜ਼ ਹੈ ਇਸ ਵਕਤ ਦੀ ਇਹ। ਇੱਥੋਂ ਚੱਲ ਕੇ ਕਰੀਬ 10 ਤੋਂ 15 ਮਿੰਟ ਦਾ ਸਮਾਂ ਲੱਗੇਗਾ ਜਦੋਂ ਇਹ ਜਾ ਕੇ ਹਰਿਆਣਾ ਦੇ ਬਾਰਡਰ ਦੇ ਨਜ਼ਦੀਕ ਜਾ ਕੇ ਖੜ ਜਾਣਗੇ। ਦੂਸਰੇ ਪਾਸੇ ਹਰਿਆਣਾ ਦੀ ਜਿਹੜੀ ਪੁਲਿਸ ਫੋਰਸ ਆ, ਉਸ ਵੱਲੋਂ ਵੀ ਪੂਰੀ ਤਿਆਰੀ ਕੀਤੀ ਗਈ ਆ, ਇੱਕ ਕੰਡੇਲੀ ਤਾਰ ਲਗਾਈ ਗਈ ਆ।
ਉਹ ਆਪਾਂ ਦਿਖਾਉਣਾ ਉੱਥੇ, ਉਹ ਜਾਬਤਾ ਦਿਖਾਉਣਾ। ਮੇਰੀ ਬੇਨਤੀ ਆ, ਜਿਸ ਤਰ੍ਹਾਂ ਕਾਕਾ ਜੀ ਨੇ ਕਿਹਾ, ਬਾਕੀ ਵਲੰਟੀਅਰ ਜਿੰਨੇ ਵੀ ਨੇ, ਇੱਕ ਦੂਜੇ ਦੇ ਅੱਗੇ ਭੱਜ ਕੇ ਫੋਟੋ ਲਾਉਣੀ, ਕੁਛ ਕਰਨਾ, ਇਹ ਨਹੀਂ ਆ।
ਜੇਕਰ ਇਹ ਜਥੇਬੰਦੀਆਂ ਦੇ ਨੁਮਾਇੰਦੇ ਜਾਂ ਜਿਹੜੇ 111 ਜਿਹੜੇ ਇਹ ਆਗੂ ਹੈਗੇ ਉਸ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਉੱਥੇ ਕਨਫਲਿਕਟ ਹੋਣ ਦੇ ਆਸਾਰ ਸੁਭਾਵਿਕ ਤੌਰ ਤੇ ਬਣਨਗੇ, ਕਿਉਂਕਿ ਅੱਜ ਜਦੋਂ ਸਵੇਰੇ ਏਐਸਪੀ ਹਰਿਆਣਾ ਪੁਲਿਸ ਦੇ ਨਾਲ ਜੋ ਸੰਬੰਧ ਰੱਖਦੇ ਸਨ, ਉਹਨਾਂ ਵੱਲੋਂ ਖਨੌਰੀ ਪਹੁੰਚ ਕੇ ਗੱਲਬਾਤ ਵੀ ਕੀਤੀ ਗਈ ਹੈ ਜਥੇਬੰਦੀਆਂ ਦੇ ਨੁਮਾਇੰਦਿਆਂ ਨਾਲ, ਕਾਕਾ ਸਿੰਘ ਕੋਹਾੜ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਇਸ ਵਕਤ ਉਹ ਹਰਿਆਣਾ ਦੀ ਧਰਤੀ ਦੇ ਉੱਤੇ ਤੁਸੀਂ ਨਹੀਂ ਕਰ ਸਕਦੇ, ਕਿਉਂਕਿ ਉੱਥੇ ਦਫਾ ਲੱਗੀ ਹੋਈ 144 ਲੱਗੀ ਹੋਈ ਆ, ਉੱਥੇ ਇਸ ਚੀਜ਼ ਨੂੰ ਪ੍ਰੋਹਿਬਿਟਡ ਕੀਤਾ ਗਿਆ ਹੈ।
ਆਪਾਂ ਉੱਥੇ ਜਾਣਾ, ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਵੀ ਹੋਣੀ ਆ, ਹੋ ਸਕਦਾ ਉਹ ਸਾਨੂੰ ਧੱਕਣ ਵੀ ਪਿੱਛੇ ਨੂੰ, ਲੇਕਿਨ ਡੰਡਾ ਕਿਸੇ ਨੇ ਨਹੀਂ ਮਾਰਨਾ ਉਹਨਾਂ ਦੇ। ਆਪਣੇ ਵੱਲੋਂ ਡੱਲੇਵਾਲ ਸਾਹਿਬ ਵੱਲੋਂ ਬੇਨਤੀ ਆ, ਸਵੇਰੇ ਮੈਨੂੰ ਸੱਦਿਆ ਸੀ ਉਹਨਾਂ ਨੇ ਕਿ ਤੇਰੀ ਜ਼ਿੰਮੇਵਾਰੀ ਲੱਗੀ ਆ ਇਹਨਾਂ 111 ਦੇ ਜਥੇ ਨੂੰ ਸੰਭਾਲਣਾ, ਕਿਸੇ ਦੇ ਕੋਈ ਸੱਟ ਪੇਟ ਨਹੀਂ ਲੱਗਣੀ ਚਾਹੀਦੀ, ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਲੇਕਿਨ ਉਸ ਤੋਂ ਬਾਅਦ ਮੀਟਿੰਗ ਤੋਂ ਬਾਅਦ ਇਸ ਚੀਜ਼ ਨੂੰ ਸਾਫ਼ ਕਰ ਦਿੱਤਾ ਗਿਆ, ਕਿਸਾਨ ਆਗੂ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਅਸੀਂ ਤਾਂ ਉਸੇ ਜਗ੍ਹਾ ਦੇ ਉੱਤੇ ਜਾ ਕੇ ਪ੍ਰੋਟੈਸਟ ਕਰਾਂਗੇ।
ਸੋ ਮੈਂ ਉਹਨਾਂ ਨਾਲ ਵਾਅਦਾ ਕਰਕੇ ਆਇਆ ਵਾਂ ਔਰ ਆਪਾਂ ਸਾਰੇ ਜਿੰਨੇ ਵੀ ਜਾ ਰਹੇ ਆ, ਸਾਰੇ ਡੱਲੇਵਾਲ ਸਾਹਿਬ ਨੂੰ ਜਾਣਦੇ ਆ। ਉਹਨਾਂ ਦੀ ਜਿਹੜੀ ਆ ਤਪੱਸਿਆ ਵਾ 51 ਦਿਨ ਦੀ, ਉਹਦੇ ਵਿੱਚ ਆਪਾਂ ਨੂੰ ਹੌਸਲਾ ਦੇਣ ਵਾਸਤੇ ਇੱਕ ਆਪਣੇ ਆਪ ਨੂੰ ਜਿਹੜਾ ਪੇਸ਼ ਕਰ ਰਹੇ ਆ ਉਹਨਾਂ ਦੇ ਸਾਹਮਣੇ ਕਿ ਤੁਹਾਡੀ ਜਗ੍ਹਾ ਅਸੀਂ ਮਰਨ ਵਾਸਤੇ ਤਿਆਰ ਆ।
ਜੇਕਰ ਤੁਹਾਨੂੰ ਹੁਣ ਲੱਗਦਾ ਹੈ ਕਿ ਉਹ ਜਗ੍ਹਾ ਪੰਜਾਬ ਦੀ ਨਹੀਂ ਆ, ਹਰਿਆਣਾ ਦੀ ਆ, ਤਾਂ ਤੁਸੀਂ ਉਸ ਜਗ੍ਹਾ ਦੇ ਉੱਤੇ ਬੈਰੀਕੇਡਿੰਗ ਪਹਿਲਾਂ ਕਿਉਂ ਨਹੀਂ ਕੀਤੀ ਸੀਗੀ? ਜੇਕਰ ਹੁਣ ਹੀ ਤੁਹਾਨੂੰ ਇਸ ਗੱਲ ਦੀ ਯਾਦ ਕਿਉਂ ਆਈ ਹੈ ਜਦੋਂ 111 ਦਾ ਕਿਸਾਨਾਂ ਦਾ ਜਥਾ ਰਵਾਨਾ ਹੋ ਰਿਹਾ ਇਸ ਜਗ੍ਹਾ ਦੇ ਉੱਤੇ ਤੇ ਮਰਨ ਵਰਤ ਉੱਤੇ ਸ਼ੁਰੂ ਕਰਨ ਜਾ ਰਿਹਾ ਹੈ?
ਕੀ ਆਪਾਂ ਜਾਬਤੇ ਜਾਵਾਂਗੇ? ਜਿਹੜਾ ਜਥਾ ਜਾ ਰਿਹਾ, ਕੋਈ ਅੱਗੇ ਭੱਜਣ ਦੀ ਲੋੜ ਨਹੀਂ ਆ।
ਲੇਕਿਨ ਜਦੋਂ ਇਹ ਚੀਜ਼ ਅਸਫਲ ਰਹਿੰਦੀ ਆ ਤਾਂ 1-2 ਘੰਟੇ ਦੇ ਵਿੱਚ ਸਾਰੇ ਪ੍ਰਤੀਕਰਮ ਬਦਲ ਜਾਂਦੇ ਨੇ।
ਜੇ ਆਖੋ ਤੁਸੀਂ ਸਾਰੇ ਅੱਗੇ ਜਾਓ, ਮੈਂ ਸਭ ਤੋਂ ਪਿੱਛੇ ਆਉਣਾ।
ਉਸ ਜਗ੍ਹਾ ਦੇ ਉੱਤੇ ਭਾਰੀ ਪੁਲਿਸ ਫੋਰਸ ਤੈਨਾਤ ਹੋ ਜਾਂਦੀ ਆ, ਜਦੋਂ ਕਿ ਪਹਿਲਾਂ ਉਸ ਜਗ੍ਹਾ ਉੱਤੇ ਖਾਲੀ ਸਨਾਟਾ ਪਸਰਿਆ ਪਿਆ ਸੀਗਾ, ਇੱਕ ਜਿਹੜੀ ਕੰਕਰੀਟ ਦੀ ਕੰਧ ਕੀਤੀ ਗਈ ਸੀਗੀ, ਉਸ ਦੇ ਪਿੱਛੇ ਹੀ ਜਿਹੜੀ ਹਰਿਆਣਾ ਪੁਲਿਸ ਮੌਜੂਦ ਸੀਗੀ।
ਜੇ ਤੁਹਾਨੂੰ ਲੱਗਦਾ ਕਿ ਅਸੀਂ ਅੱਗੇ ਜਾਣਾ, ਮੈਂ ਸਭ ਤੋਂ ਪਿੱਛੇ ਆਉਂਗਾ, ਤੁਸੀਂ ਅੱਗੇ ਤੁਰੇ ਜਾਓ। ਜਦੋਂ ਮੈਨੂੰ ਕਹੋਗੇ ਵੀ ਆ ਜਾਓ ਅੱਗੇ ਪ੍ਰਧਾਨ ਜੀ, ਮੈਂ ਉਦੋਂ ਆ ਜਾਊਂਗਾ। ਪਰ ਮੇਰੀ ਬੇਨਤੀ ਆ ਕਿ ਆਪਾਂ ਦੋ ਲਾਈਨਾਂ ਬਣਾ ਕੇ ਸਤਨਾਮ ਵਾਹਿਗੁਰੂ ਜਾਪ ਉੱਥੇ ਹੋਣਾ ਚਾਹੀਦਾ, ਨਾਰਾ ਕੋਈ ਨਹੀਂ ਮਾਰੂਗਾ।
ਲੇਕਿਨ ਉਸ ਤੋਂ ਬਾਅਦ ਹੁਣ ਜਿਹੜੀ ਉਸ ਜਗ੍ਹਾ ਤੋਂ ਕਰੀਬ ਕਰੀਬ ਤੁਸੀਂ ਕਹਿ ਸਕਦੇ ਹੋ 100 ਮੀਟਰ ਅੱਗੇ, 100 ਮੀਟਰ ਅੱਗੇ ਆ ਕੇ ਜਿੱਥੇ ਕੰਡਿਆਲੀ ਤਾਰ ਲੱਗੀ ਹੋਈ ਹੈ, ਜੇਕਰ ਹਰਿਆਣਾ ਵਾਲੇ ਪਾਸੇ ਤੋਂ ਗੱਲ ਕੀਤੀ ਜਾਵੇ ਤਾਂ ਇੱਧਰਲੇ ਪਾਸੇ ਪੰਜਾਬ ਦੇ ਵਿੱਚ ਜਿੱਥੇ ਖਨੌਰੀ ਮੋਰਚੇ ਦੀ ਸ਼ੁਰੂਆਤ ਹੁੰਦੀ ਆ, ਤਾਂ ਉਸ ਜਗ੍ਹਾ ਦੇ ਨਜ਼ਦੀਕ ਆ ਕੇ ਹੁਣ ਹਰਿਆਣਾ ਪੁਲਿਸ ਪਹੁੰਚ ਚੁੱਕੀ ਆ।
ਨਾਰੇ ਜਦੋਂ ਮਾਰਨੇ ਹੋਣਗੇ ਉਦੋਂ ਮੈਂ ਸ਼ੁਰੂ ਕਰਾਂਗਾ ਕਿ ਕਿਹੜੇ ਨਾਰੇ ਮਾਰਨੇ ਆ। ਆਪਾਂ ਜਿਹੜੇ ਪ੍ਰਸ਼ਾਸਨ ਵਾਲੇ ਖੜੇ ਨੇ, ਇਹ ਵੀ ਕਿਸੇ ਦੇ ਧੀ ਪੁੱਤ ਨੇ, ਕਿਸੇ ਕਿਸਾਨ ਦੇ ਪੁੱਤ ਨੇ, ਕਿਸੇ ਮਜ਼ਦੂਰ ਦੇ ਪੁੱਤ ਨੇ, ਕਿਸੇ ਕਾਰਪੋਰੇਟ ਦੇ ਪੁੱਤ ਨਹੀਂ ਏ।
ਹੁਣ ਦੇਖਣਾ ਹੋਵੇਗਾ ਕਿ ਜਦੋਂ ਜਥੇਬੰਦੀਆਂ ਦੇ ਇਹ ਨੁਮਾਇੰਦੇ 111 ਕਿਸਾਨ ਮਰਨ ਵਰਤ ਦੇ ਲਈ ਉਸ ਜਗ੍ਹਾ ਦੇ ਉੱਤੇ ਜਾਂਦੇ ਨੇ ਤੇ ਉਧਰੋਂ ਕੀ ਹਰਿਆਣਾ ਪੁਲਿਸ ਦਾ ਪ੍ਰਤੀਕਰਮ ਹੁੰਦਾ।
ਆਪਾਂ ਕੋਈ ਲੜਾਈ ਕਰਨ ਨਹੀਂ ਜਾ ਰਹੇ, ਆਪਾਂ ਆਪਣੇ ਸਬਰ ਦਾ ਇਮਤਿਹਾਨ ਦੇਣ ਵਾਸਤੇ ਜਾ ਰਹੇ ਹਾਂ। ਸੋ ਸਾਰੇ ਜੋ ਜਿਹੜੇ ਬਜ਼ੁਰਗ ਨੇ ਵਿੱਚ ਵੱਡੇ, ਉਹਨਾਂ ਕੋਲ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜ਼ਰੂਰ ਇਹਨਾਂ ਦਾ ਸਾਥ ਦੇਣ, ਨੌਜਵਾਨ ਜਿਹੜੇ ਆ ਉਹ ਕੰਟਰੋਲ ਕਰਨ ਔਰ ਭੱਜ ਦੌੜ ਨਾ ਹੋਵੇ।
ਇਹ ਚੀਜ਼ਾਂ ਬੜੀਆਂ ਅਹਿਮ ਹੋਣਗੀਆਂ, ਇਹ ਤਸਵੀਰਾਂ ਬੜੀਆਂ ਅਹਿਮ ਹੋਣਗੀਆਂ, ਇਹ ਇੱਕ ਟੋਨ ਸੈੱਟ ਕਰਨਗੀਆਂ ਕਿ ਕੀ ਇਹਨਾਂ ਨੂੰ ਉਸ ਜਗ੍ਹਾ ਦੇ ਉੱਤੇ ਬੈਠ ਕੇ ਮਰਨ ਵਰਤ ਦੀ ਸ਼ੁਰੂਆਤ ਕਰਨ ਦਿੱਤੀ ਜਾਂਦੀ ਹੈ ਜਾਂ ਨਹੀਂ ਦਿੱਤੀ ਜਾਂਦੀ।
ਹੁਣ ਜੇ ਤੁਸੀਂ ਆਖੋ ਮੈਂ ਤੁਸੀਂ ਰੱਖਣੇ ਅੱਗੇ,
ਦੂਸਰੇ ਪਾਸੇ ਜਿਹੜੇ ਇਹ 111 ਕਿਸਾਨ ਨੇ, ਉਹਨਾਂ ਦੇ ਬਾਬਤ ਹੁਣੇ ਥੋੜੀ ਦੇਰ ਪਹਿਲਾਂ ਇਸ ਜਗ੍ਹਾ ਦੇ ਉੱਤੇ ਇੱਕ ਅਨਾਉਂਸਮੈਂਟ ਵੀ ਕੀਤੀ ਗਈ ਆ।
ਦੋ ਲਾਈਨਾਂ ਦੇ ਵਿੱਚ ਦੋ ਲਾਈਨਾਂ ਪਿੱਛੇ ਆਉਣਾ ਵਾ, ਸਤਨਾਮ ਵਾਹਿਗੁਰੂ ਜਾਪ ਕਰਦੇ ਕਰਦੇ ਆਉਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹਨਾਂ ਦੀ ਤੁਸੀਂ ਕਹਿ ਸਕਦੇ ਆ ਇਹਨਾਂ ਦੀ ਸਹਿਮਤੀ ਲਈ ਗਈ ਹੈ ਕਿ ਤੁਹਾਡੇ ਉੱਤੇ ਕਿਸੇ ਨੇ ਕੋਈ ਪ੍ਰੈਸ਼ਰ ਨਹੀਂ ਪਾਇਆ। ਗੌਰਵ, ਸ਼ੁਰੂਆਤ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ ਜੱਥੇ ਦੀ ਸ਼ੁਰੂਆਤ ਹੋਈ ਆ,
ਤੁਸੀਂ ਖੜੇ, ਤੁਹਾਡੇ ਮੂਹਰੇ ਸਰਜੀਤ ਜਾਊਗਾ, ਤੁਸੀਂ ਇੱਥੇ ਖੜੇ ਰਹੋ ਜੀ। ਇੱਕ ਮੇਰੀ ਬੇਨਤੀ ਹੈ, ਜਿਹੜੇ ਡਾਕਟਰ ਨੇ ਆਪਣੇ, ਉਹ ਇੱਕ ਟੀਮ ਆਪਦੀ ਨਾਲ ਤੁਰੇ ਜਾਵੇ ਡਾਕਟਰਾਂ ਦੀ ਟੀਮ।
ਸ਼ੁਰੂਆਤ ਹੋਣ ਲੱਗੀ ਆ ਕੁਝ ਹੀ ਸਮੇਂ ਦੌਰਾਨ, ਕਿਉਂਕਿ ਆਗੂਆਂ ਨੂੰ ਅੱਗੇ ਕੀਤਾ ਜਾਵੇਗਾ। ਹਰਦੋ ਝੰਡੇ ਇਸ ਜਿਹੜਾ ਜੱਥੇ ਦੀ ਉਹਦੀ ਅਗਵਾਈ ਕਰਨਗੇ। ਫਿਲਹਾਲ ਗੱਲ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ, ਇਹਨਾਂ ਦੀ ਸਹਿਮਤੀ ਲਈ ਗਈ ਆ ਸਾਰਿਆਂ ਦੇ ਇਕੱਠ ਦੇ
ਜਿਹੜੇ ਆਪਣੇ ਸਵਾਇਮਾਨ ਟੀਮ ਵਾਲੇ ਮੁੰਡੇ ਨੇ, ਉਹਨਾਂ ਨੂੰ
ਜੀ ਜੀ
ਵਿੱਚ।
ਬੇਨਤੀ ਹੈ ਟੀਮ ਨੂੰ ਨਾਲ ਜਿਹੜੇ ਪੰਜ ਚਾਰ ਮੁੰਡੇ ਜਿਹੜੇ ਆਪਣੇ ਮੈਡੀਕਲ ਵਾਲੇ ਨਾਲ ਜਾਣ, ਤਾਂ ਉਹਨਾਂ ਦੇ ਵੀ ਆਪਣਾ ਤੁਸੀਂ ਵੀ ਆਪਦਾ ਜਿਹੜਾ ਡਾਕਟਰ ਹੈਗੇ ਮੈਡੀਕਲ ਆਪਦੀ ਨਿਸ਼ਾਨੀ ਹੋਵੇ।
ਪਰਿਭਾਸ਼ਾ ਦੇ ਵਿੱਚ ਪੁੱਛਿਆ ਗਿਆ ਹੈ ਕਿ ਜੇ ਤੁਹਾਡੇ ਉੱਤੇ ਕਿਸੇ ਨੇ ਕੋਈ ਦਬਾਅ ਪਾਇਆ ਤਾਂ ਤੁਸੀਂ ਇਸ ਚੀਜ਼ ਨੂੰ ਛੱਡ ਸਕਦੇ ਆ। ਜੇ ਕਿਸੇ ਦੀ ਕੋਈ ਦਵਾਈ ਚੱਲਦੀ ਆ, ਕਿਸੇ ਨੂੰ ਕੋਈ ਦਿੱਕਤ।
ਠੀਕ ਹੈ, ਕਾਹਲ ਨਹੀਂ ਕਰਨੀ, ਟਿਕਾ ਦੇ ਨਾਲ ਸਾਰਿਆਂ ਨੇ ਜਾਣਾ, ਸ਼ਾਂਤਮਈ ਸਤਨਾਮ ਜਾਪ ਕਰਦੇ ਜਾਣਾ।
ਜੇਕਰ ਕਿਸੇ ਦੀ ਕੋਈ ਦਵਾਈ ਚੱਲਦੀ ਹੈ ਤਾਂ ਉਸਨੇ ਅੱਜ ਤੋਂ ਬਾਅਦ ਦਵਾਈ ਨਹੀਂ ਲੈਣੀ ਹੈਗੀ। ਲੇਕਿਨ ਤੁਸੀਂ ਇਸ ਸੰਘਰਸ਼ ਦੇ ਵਿੱਚ ਜਿਹੜੇ 111 ਨੇ, ਉਹ ਬਿਨਾਂ ਕਿਸੇ ਦਬਾਅ ਦੇ ਵਿੱਚ ਆਪਣੀ ਸ਼ਿਰਕਤ ਪਾ ਰਹੇ ਹੈ ਤੇ ਜਗਜੀਤ ਸਿੰਘ ਡੱਲੇਵਾਲ ਦਾ ਸਮਰਥਨ ਦੇ ਲਈ ਤੁਸੀਂ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਆ।
ਦੂਜੇ ਸਾਰਿਆਂ ਨੇ ਇੱਥੇ ਰਹਿਣਾ। ਕੁਝ ਬੰਦੇ ਜਿਹੜੇ ਹੋ ਜਾਣਗੇ ਪੂਰੇ, ਜਿਹੜੇ ਪਿੱਛੇ ਨੇ ਆ ਰਹੇ ਨੇ ਉਹ।
ਯਾਨੀ ਕਿ ਬਿਨਾਂ ਕਿਸੇ ਦਬਾਅ, ਬਿਨਾਂ ਕਿਸੇ ਪ੍ਰੈਸ਼ਰ ਦੇ ਵਿੱਚ ਤੁਸੀਂ ਆਪ ਮੁਹਾਰੇ ਆਪ ਅੱਗੇ ਹੋ ਕੇ ਇਸ ਜਿਹੜਾ ਅੰਦੋਲਨ ਆ, ਜਿਹੜਾ ਜਿਸ ਨੂੰ ਦੂਸਰਾ ਫਰੰਟ ਅਸੀਂ ਕਹਿ ਸਕਦੇ ਹਾਂ ਖੋਲ੍ਹਿਆ ਜਾ ਰਿਹਾ ਹੈ ਕਿ ਕੇਂਦਰ ਤੇ ਦਬਾਅ ਪਾਇਆ ਜਾਵੇ, ਉਸ ਬਾਬਤ ਇਹਨਾਂ ਤੋਂ ਹਾਮੀ ਭਰਵਾਈ ਗਈ ਤੇ ਇਹਨਾਂ ਨੇ ਹਾਮੀ ਵੀ ਭਰੀ ਆ। ਹੁਣ ਦੇਖੋ ਤੁਸੀਂ ਗੌਰਵ, ਅਰਦਾਸ ਹੋ ਚੁੱਕੀ ਹੈ, ਉਸ ਤੋਂ ਬਾਅਦ ਹੁਣ ਸਤਨਾਮ ਵਾਹਿਗੁਰੂ ਦਾ ਜਾਪ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਜਾਪ ਦੇ ਨਾਲ ਨਾਲ ਹੀ ਇੱਥੋਂ ਇਹ ਹੁਣ ਜੱਥਾ ਕੁਝ ਹੀ ਮਿੰਟਾਂ ਦੇ ਵਿੱਚ, ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕੁਝ ਹੀ ਪਲਾਂ ਦੇ ਵਿੱਚ ਇੱਥੋਂ ਰਵਾਨਾ ਹੋ ਜਾਏਗਾ। ਸੁਖਜੀਤ ਸਿੰਘ ਹਰਦੋ ਝੰਡੇ ਇਸ ਜਥੇ ਦੀ ਅਗਵਾਈ ਕਰਨਗੇ ਤੇ ਇੱਥੋਂ ਕਰੀਬ ਕਿਲੋਮੀਟਰ ਤੋਂ ਅੱਧਾ ਕਿਲੋਮੀਟਰ ਦੇ ਨਜ਼ਦੀਕ ਜਿਹੜਾ ਹੈਗਾ ਹੈ, ਤੁਸੀਂ ਕਹਿ ਸਕਦੇ ਹੋ ਕਿ 1200 ਮੀਟਰ ਦੇ ਦੂਰੀ ਹੋਏਗੀ ਇਸ ਜਗ੍ਹਾ ਤੋਂ ਲੈ ਕੇ, ਜਿੱਥੇ ਜਾ ਕੇ ਜਿਹੜਾ ਹੈਗਾ ਇਹ ਜਿਹੜਾ ਜੱਥਾ ਹੈ ਉਹਦੇ ਵੱਲੋਂ ਆਪਣਾ ਮਰਨ ਵਰਤ ਦੀ ਸ਼ੁਰੂਆਤ ਕੀਤੀ ਜਾਵੇਗੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨੌਜਵਾਨ ਵੀ ਇਸ ਵਕਤ ਮੌਜੂਦ ਨੇ। ਸੁਖਜੀਤ ਸਿੰਘ ਹਰਦੋ ਝੰਡੇ ਇਸ ਜਿਹੜਾ ਅਗਵਾਈ ਕਰ ਰਹੇ ਨੇ, ਕਾਲੇ ਲਿਬਾਸ ਉਹਨਾਂ ਨੇ ਪਾਇਆ ਹੋਇਆ ਹੈ ਅਤੇ ਖਾਸ ਤੌਰ ਦੇ ਉੱਤੇ ਲਿਖਿਆ ਹੋਇਆ ਹੈ, ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਵੇਗੀ। ਯਾਨੀ ਕਿ ਇਸ ਚੀਜ਼ ਨੂੰ ਸਾਫ਼ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦੇਣ ਦੇ ਬਾਬਤ ਦੇਖਿਆ ਜਾ ਰਿਹਾ ਹੈ। ਯਾਨੀ ਕਿ ਹੁਣ 111 ਨਹੀਂ 112 ਡੱਲੇਵਾਲ, ਜਿਸ ਤਰ੍ਹਾਂ ਸਾਡੀ ਟੈਗਲਾਈਨ ਚੱਲਦੀ ਪਈ ਹੈ ਕਿ 112 ਡੱਲੇਵਾਲ, ਯਾਨੀ ਕਿ 112 ਉਹ ਬੰਦੇ ਹੋਣਗੇ ਜਿਹੜੇ ਲਗਾਤਾਰ ਭੁੱਖ ਹੜਤਾਲ ਉੱਤੇ ਬੈਠਣਗੇ। ਇਹ ਕੇਂਦਰ ਉੱਤੇ ਦਬਾਅ ਪਾਉਣ ਦੇ ਤੌਰ ਤੇ ਉੱਤੇ ਵੀ ਇਸ ਚੀਜ਼ ਨੂੰ ਦੇਖਿਆ ਜਾ ਰਿਹਾ ਹੈ ਕਿ ਕੀ ਪਤਾ ਹੁਣ ਕੀ ਇਸ ਤਰੀਕੇ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਭਾਵ ਪਾਇਆ ਜਾਵੇ, ਰਾਬਤਾ ਕਾਇਮ ਕੀਤਾ ਜਾਵੇ, ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਜਾਵੇ। ਲੇਕਿਨ ਫਿਲਹਾਲ ਭਾਵੇਂ 51 ਦਿਨ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਦੇ ਨੂੰ, ਲੇਕਿਨ ਕੇਂਦਰ ਦੇ ਨਾਲ ਕੋਈ ਬਹੁਤੀ ਵੱਡੀ ਤੁਸੀਂ ਕਹਿ ਸਕਦੇ ਵੀ ਗੱਲਬਾਤ।
ਠੀਕ ਹੈ,
ਹੁਣ ਇਹ ਇਸ ਤਰੀਕੇ ਨਾਲ ਇਹ ਇੱਕ ਦੂਸਰੇ ਤੌਰ ਦੇ ਉੱਤੇ ਮੋਰਚੇ ਨੂੰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮੋਰਚੇ, ਯਾਨੀ ਕਿ 1 ਕਿਲੋਮੀਟਰ ਦੌਰਾਨ ਹੀ ਦੋ ਮੋਰਚੇ ਹੁਣ ਲੱਗ ਗਏ ਨੇ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਹੋਏ ਨੇ, ਠੀਕ ਹੈ, ਦੂਸਰੇ ਪਾਸੇ ਇਹ ਜਿਹੜੇ 111 ਕਿਸਾਨ ਨੇ, ਇਹਨਾਂ ਵੱਲੋਂ ਵੀ ਹੁਣ ਮਰਨ ਵਰਤ ਦੀ ਸ਼ੁਰੂਆਤ ਕਰ ਦਿੱਤੀ ਜਾਵੇਗੀ ਥੋੜੇ ਸਮੇਂ ਦੇ ਵਿੱਚ। ਲੇਕਿਨ ਥੋੜੇ ਸਮੇਂ ਦੌਰਾਨ ਸਥਿਤੀਆਂ ਬੜੀਆਂ ਅਲੱਗ-ਅਲੱਗ ਹੋਣਗੀਆਂ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਖਨੌਰੀ ਮੋਰਚੇ ਦੇ ਅੰਦਰ ਹੀ ਬੈਠੇ ਨੇ, ਸਿਹਤਯਾਬ ਤਾਂ ਨਹੀਂ ਹੈਗੇ, ਬਹੁਤ ਹਾਲਾਤ ਉਹਨਾਂ ਦੇ ਖਰਾਬ ਨੇ ਇਸ ਵਕਤ, ਠੀਕ ਹੈ, ਕਿਸੇ ਵਕਤ ਵੀ ਆ ਸਕਦਾ ਹੈ। 51 ਦਿਨ ਹੋ ਚੁੱਕੇ, ਕੁਝ ਵੀ ਖਾਧਾ ਪੀਤਾ ਹੈਗਾ ਉਹਨਾਂ ਵੱਲੋਂ ਤੇ ਸਿਰਫ ਸਰਵਾਈਵ ਕਰ ਰਹੇ। ਤੇ ਜਦੋਂ ਸਵੇਰੇ ਡਾਕਟਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਪਾਣੀ ਵੀ ਹੁਣ ਬਾਡੀ ਐਡਜਸਟ ਨਹੀਂ ਕਰ ਪਾ ਰਹੀ ਹੈ ਤੇ ਪਾਣੀ ਨੂੰ ਵੀ ਹੁਣ ਬਾਡੀ ਬਾਹਰ ਕੱਢ ਰਹੀ ਹੈ, ਵੋਮਿਟਸ ਉਹਨਾਂ ਨੂੰ ਉਲਟੀਆਂ ਆ ਰਹੀਆਂ ਨੇ।
ਠੀਕ ਹੈ, ਠੀਕ ਹੈ, ਮੈਂ ਤੁਹਾਡੇ ਕੋਲ ਵਾਪਸ ਆਉਣਾ। ਥੋੜੀ ਆਵਾਜ਼ ਬ੍ਰੇਕ ਹੋ ਰਹੀ ਹੈ ਤੁਹਾਡੀ, ਜਿਹੜਾ ਬਹੁਤ ਕਲੀਅਰ ਆਵਾਜ਼ ਨਹੀਂ ਪਹੁੰਚ ਰਹੀ, ਪਰ ਤਸਵੀਰਾਂ ਬਿਲਕੁਲ ਸਹੀ ਸਾਡੇ ਕੋਲ ਪਹੁੰਚ ਰਹੀਆਂ ਨੇ।
ਲੇਕਿਨ ਇਹ ਵੀ ਉਸ ਜਗ੍ਹਾ।
ਔਰ ਇਹ ਜਿਹੜੇ ਕਿਸਾਨ ਅੱਗੇ ਹੁਣ ਕੂਚ ਕਰ ਰਹੇ ਨੇ, ਬਿਲਕੁਲ ਬੈਰੀਕੇਡ ਦੇ ਅੱਗੇ ਜਾ ਕੇ ਜਿੱਥੇ ਹਰਿਆਣਾ ਵਾਲੇ ਪਾਸੇ ਕੂਚ ਕਰਨਾ ਹੈ, Khanauri border ਦੇ ਉੱਤੇ ਜਿੱਥੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡ ਕੀਤਾ ਗਿਆ, ਉਸ ਥਾਂ ਦੇ ਉੱਤੇ ਜਾ ਕੇ ਇਹ ਆਪਣਾ ਪ੍ਰਦਰਸ਼ਨ ਸ਼ੁਰੂ ਕਰ ਦੇਣਗੇ, ਯਾਨੀ ਕਿ ਉੱਥੇ ਹੀ ਬੈਠ ਕੇ ਮਰਨ ਵਰਤ ਸ਼ੁਰੂ ਹੋਏਗਾ। ਜਿਹੜੇ ਮੈਂ ਸਵਾਲਾਂ ਦਾ ਜ਼ਿਕਰ ਕਰ ਰਿਹਾ ਸੀ ਕਿ ਆਪਣੇ ਜ਼ਿਹਨ ਦੇ ਵਿੱਚ ਸਵਾਲ ਆਉਂਦੇ ਨੇ, ਤਾਂ ਉਹਨਾਂ ਦੇ ਵਿੱਚੋਂ ਇੱਕ ਸਵਾਲ ਇਹ ਵੀ ਹੈ ਕਿ ਉੱਥੇ ਹੀ ਬੈਠੇ ਰਹਿਣਗੇ ਜਾਂ ਫਿਰ ਕੁਝ ਵੱਖਰੀ ਸਥਿਤੀ ਬਣਦੀ ਹੈ। ਇਸ ਕਰਕੇ ਹੈ ਕਿਉਂਕਿ ਬਾਰਿਸ਼, ਉਸ ਤੋਂ ਬਾਅਦ ਮੌਸਮ, ਠੰਡ ਸ਼ਾਮ ਨੂੰ ਬੜੀ ਤਰੇਲ ਡਿੱਗਦੀ ਹੈ, ਤਾਂ ਉਸ ਦੇ ਨਾਲ ਕਿਵੇਂ ਨਜਿੱਠਣਗੇ, ਇੱਕ ਬਹੁਤ ਵੱਡਾ ਚੈਲੰਜ
ਲਗਾਤਾਰ ਵਿਗੜ ਰਹੀ ਆ ਔਰ ਸਰਕਾਰ ਕਿਸੇ ਗਿਣਤੀ ਸਾਡੇ ਨਾਲ ਗੱਲਬਾਤ ਵਾਸਤੇ ਨਹੀਂ ਆ ਰਹੀ, ਸਾਡੀਆਂ ਪ੍ਰਵਾਨ ਕੀਤੀਆਂ ਮੰਗਾਂ ਨੂੰ ਲਾਗੂ ਨਹੀਂ ਕਰ ਰਹੀ।
ਉਹਨਾਂ ਦੇ ਸਾਹਮਣੇ ਹੋਏਗਾ।
ਸੋ ਉਹਨਾਂ ਦੇ ਮਰਨ ਵਰਤ ਨੂੰ ਹੋਰ ਜ਼ਿਆਦਾ ਬਲ ਦੇਣ ਵਾਸਤੇ, ਸਰਕਾਰ ਸੁੱਤੀ ਹੋਈ ਨੂੰ ਜਗਾਉਣ ਵਾਸਤੇ ਕਿ ਉਹ ਗੱਲਬਾਤ ਲਈ ਅੱਗੇ ਆਵੇ ਔਰ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰੇ, ਉਹਦੇ ਵਾਸਤੇ ਸਾਨੂੰ ਲੱਗਾ 51 ਦਿਨ ਜਿਹੜੀ ਬਹੁਤ ਵੱਡੀ ਤਪੱਸਿਆ ਵਾ ਡੱਲੇਵਾਲ ਜੀ ਨੇ ਕੀਤੀ। ਔਰ ਸਾਡੇ ਮਨ 'ਚ ਇਹ ਸੀਗਾ ਕਿ ਅਗਰ ਉਹ ਚਲੇ ਗਏ ਸਾਡੇ ਘਰ ਦਾ ਨਹੀਂ। ਹਦਾਇਤਾਂ ਸਾਡੀਆਂ ਇਹ ਨੇ ਕਿ ਅਸੀਂ ਸਬਰ ਦਾ ਇਮਤਿਹਾਨ ਦੇਣਾ, ਅੱਜ ਅਸੀਂ ਸਬਰ ਦਾ ਇਮਤਿਹਾਨ ਦੇਣਾ ਵਾ ਔਰ ਸਬਰ ਦਾ ਇਮਤਿਹਾਨ ਦੇਣ ਵਾਸਤੇ ਜਿਹੜਾ ਸਾਨੂੰ ਪ੍ਰਸ਼ਾਸਨ ਦੇ ਡੰਡੇ ਵੀ ਖਾਣੇ ਪੈ ਸਕਦੇ ਆ, ਗੋਲੀ ਵੀ ਖਾਣੀ ਪੈ ਸਕਦੀ, ਅੱਥਰੂ ਗੈਸ ਦੇ ਗੋਲੇ ਵੀ ਪੈ ਸਕਦੇ ਆ।
ਵੱਡੀ ਗਿਣਤੀ 'ਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਅੱਗੇ।
ਦੇਖੋ, ਗਿਣਤੀ 'ਚ ਪੁਲਿਸ ਫੋਰਸ ਤੈਨਾਤ ਆ, ਉਹ ਉਹਨਾਂ ਦੀ ਡਿਊਟੀ ਆ, ਅਸੀਂ ਆਪਣੀ ਡਿਊਟੀ ਜਿਹੜੀ ਆ ਉਹ ਆਪ ਨਿਭਾਵਾਂਗੇ।
ਅੱਛਾ ਪ੍ਰਧਾਨ ਸਾਹਿਬ, ਉਹ ਜਿਹੜੀ ਕੰਡਿਆਲੀ ਤਾਰ ਆ ਉਹਨੂੰ ਕ੍ਰਾਸ ਕੀਤਾ ਜਾਵੇਗਾ ਜਾਂ ਉੱਥੋਂ ਪਿੱਛੇ ਬੈਠ ਕੇ?
ਹਾਂ, ਨਹੀਂ, ਦੇਖੋ, ਸਾਡੀ ਕੋਸ਼ਿਸ਼ ਆ ਜਿਹੜੀ ਦੀਵਾਰ ਕੱਢੀ ਆ, ਜੋ ਪ੍ਰਸ਼ਾਸਨ ਨੇ ਪਿਛਲੇ 13 ਫਰਵਰੀ ਤੋਂ ਪਹਿਲਾਂ ਹੀ ਦੀਵਾਰਾਂ ਕੱਢੀਆਂ ਨੇ, ਉਸ ਦੀਵਾਰ ਤੱਕ ਜਾਣ ਦੀ ਸਾਡੀ ਕੋਸ਼ਿਸ਼ ਆ। ਅਸੀਂ ਦੇਖਦੇ ਪ੍ਰਸ਼ਾਸਨ ਨਾਲ ਸਾਡੀ ਜਿਹੜੀ ਆ ਕੀ ਗੱਲਬਾਤ ਹੁੰਦੀ। ਸਾਡੇ ਵੱਲੋਂ ਕੋਈ ਵੀ ਜਿਹੜਾ ਵਾਇਲੇਸ਼ਨ ਜਿਹੜੀ ਆ ਨਹੀਂ ਹੋਊਗਾ, ਨਾ ਐਸਕੇਲੇਸ਼ਨ ਹੋਊਗੀ। ਅਸੀਂ ਸ਼ਾਂਤਮਈ ਤਰੀਕੇ ਨਾਲ ਜਿਹੜਾ ਵਾ ਸ਼ਾਂਤਮਈ ਤਰੀਕੇ ਨਾਲ ਜਿਹੜਾ ਵਾ ਆਪਾਂ ਅੱਗੇ ਮਾਰਚ ਕਰਾਂਗੇ ਔਰ ਜਿੱਥੇ ਤੱਕ ਸਾਡੀ ਕੋਸ਼ਿਸ਼ ਹੋਊਗੀ ਦੀਵਾਰ ਤੱਕ ਜਾਣ ਦੀ, ਅਸੀਂ ਦੇਖਦੇ ਪ੍ਰਸ਼ਾਸਨ ਕੀ ਕਰਦਾ।
ਪਰ ਉਹਨਾਂ ਨੇ ਅੱਗੇ ਤੱਕ ਕੰਡਿਆਲੀ ਤਾਰ ਬੱਸ ਤੇ ਬੈਠਣ ਲੱਗੇ ਹੋ ਹੁਣ ਤੁਸੀਂ?
ਕੋਈ ਗੱਲ ਨਹੀਂ, ਲਾਤੀ ਆ, ਦੇਖਦੇ ਆ ਆਪਾਂ ਕੰਡਿਆਲੀਆਂ ਤਾਰਾਂ ਪਾਰ ਹੀ ਕਰਦੇ ਹੁੰਦੇ ਆ, ਪਰ ਆਪਾਂ ਕੋਈ ਜਿਹੜਾ ਵਾ ਆਪਾਂ ਦਿੱਲੀ ਜਾਣ ਦਾ ਸਾਡਾ ਕੋਈ ਪ੍ਰੋਗਰਾਮ ਨਹੀਂ ਹੈ। ਆਪਾਂ ਸਿਰਫ ਖੁੱਲੇ ਅਸਮਾਨ ਵਿੱਚ ਇਸ ਦੁਨੀਆ ਨੂੰ ਦਿਖਾਉਣਾ ਵਾ ਕਿ ਦੇਸ਼ ਦੇ ਸਭ ਤੋਂ ਵੱਡੇ ਲੋਕਤੰਤਰ ਵਿੱਚ ਲੋਕਾਂ ਦੀ ਆਵਾਜ਼ ਨੂੰ ਕਿਸ ਤਰ੍ਹਾਂ ਦਬਾਇਆ ਜਾ ਰਿਹਾ।
ਨਹੀਂ ਪ੍ਰਧਾਨ ਜੀ, ਕੇਂਦਰ ਉੱਤੇ ਦਬਾਅ ਪਏਗਾ ਇਸ ਚੀਜ਼ ਨੂੰ ਲੈ ਕੇ ਹੁਣ? ਕਿਉਂਕਿ
ਦੇਖੋ, ਅਗਰ ਤੇ ਉਹਨਾਂ ਦੀ ਥੋੜੀ ਬਹੁਤੀ ਜ਼ਮੀਰ ਜਾਗਦੀ ਹੋਈ ਤੇ ਇਹ ਜ਼ਰੂਰ ਜਿਹੜਾ ਵਾ ਅਸਰ ਪਊਗਾ। ਅਗਰ ਮੰਨ ਲਓ ਬਿਲਕੁਲ ਹੀ ਆਪਾਂ ਸੰਵੇਦਨਹੀਨ ਆ, ਆਪਾਂ ਨਿਰਦਈ ਆ, ਹੋ ਸਕਦਾ ਸਾਡੀ ਸ਼ਹਾਦਤ ਹੋ ਜੇ। ਅਸੀਂ ਵੀ ਡੱਲੇਵਾਲ ਸਾਹਿਬ ਦੇ ਚੱਲਦੇ ਪੂਰਨੇ ਉੱਤੇ ਚੱਲਣ ਵਾਸਤੇ ਸਾਡੇ 111 ਜਥਾ ਬਿਲਕੁਲ ਤਿਆਰ ਆ ਔਰ ਅਸੀਂ ਜਿਹੜਾ ਵਾ ਉਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਜਿਹੜਾ ਜ਼ਰੂਰ ਕਰਾਂਗੇ।
ਬਿਲਕੁਲ। ਸੋ ਫਿਲਹਾਲ ਤਸਵੀਰਾਂ ਇਸ ਵਕਤ ਤੁਸੀਂ ਦੇਖ ਰਹੇ ਆ ਕਿ ਸੁਖਜੀਤ ਸਿੰਘ ਹਰਦੋ ਝੰਡੇ ਜੱਥੇ ਦੀ ਅਗਵਾਈ ਕਰ ਰਹੇ ਨੇ। ਇਹ ਉਹ ਜੱਥਾ ਹੈ, 111 ਕਿਸਾਨਾਂ ਦਾ ਜੱਥਾ ਹੈ ਜਿਹੜਾ ਥੋੜੇ ਸਮੇਂ ਦੌਰਾਨ ਹੁਣ ਮਰਨ ਵਰਤ ਉੱਤੇ ਬੈਠੇਗਾ। Khanauri border, ਜੋ ਕਿ ਪੰਜਾਬ ਦੀ ਹੱਦ ਦੇ ਬਿਲਕੁਲ ਨਜ਼ਦੀਕ, ਉਸ ਜਗ੍ਹਾ ਦੇ ਉੱਤੇ ਜਾ ਕੇ ਇਹਨਾਂ ਵੱਲੋਂ ਹੁਣ ਜਿਹੜਾ ਮਰਨ ਵਰਤ ਦੀ ਸ਼ੁਰੂਆਤ ਕੀਤੀ ਜਾਵੇਗੀ। ਥੋੜੇ ਸਮੇਂ ਦੌਰਾਨ ਹੀ ਸਾਰੀਆਂ ਚੀਜ਼ਾਂ ਸਾਫ਼ ਹੋਣਗੀਆਂ, ਕਿਉਂਕਿ ਦੂਸਰੇ ਪਾਸੇ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਜਿਹੜਾ ਹਰਿਆਣਾ ਹੈ, ਹਰਿਆਣਾ ਪੁਲਿਸ ਆ, ਉਸ ਵੱਲੋਂ ਵੀ ਉਸ ਆਪਣੇ ਜਿਹੜਾ ਉਹਨਾਂ ਦਾ ਇਲਾਕਾ ਉਸ ਪਾਸੇ ਵੀ ਵੱਡੇ ਪੱਧਰ ਉੱਤੇ ਪੁਲਿਸ ਫੋਰਸ ਇਸ ਵਕਤ ਮੌਜੂਦ ਨਜ਼ਰ ਆ ਰਹੀ ਹੈ।
ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਔਰ 111 ਕਿਸਾਨਾਂ ਦਾ ਜਿਹੜਾ ਜਥਾ ਹੈ ਉਹ ਇਸ ਸਮੇਂ Khanauri border ਦੇ ਉੱਤੇ, ਜਿੱਥੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡ ਕੀਤਾ ਗਿਆ, ਉਸ ਵਾਲੇ ਪਾਸੇ ਅੱਗੇ ਵਧਦੇ ਹੋਏ।
ਅਵਤਾਰ ਜੀ ਇਸ ਵਕਤ ਨਾਲ ਜਾ ਰਹੇ ਨੇ। ਅਵਤਾਰ ਜੀ, ਮੈਡੀਕਲ ਅਸਿਸਟੈਂਸ ਵੀ ਡੱਲੇਵਾਲ ਸਾਹਿਬ।
ਔਰ ਕਾਬਲੇ ਗੌਰ ਇਹ ਵੀ ਹੈ ਕਿ ਹਰਦੋ ਝੰਡੇ ਦੀ ਅਗਵਾਈ ਦੇ ਵਿੱਚ ਇਹ ਪੂਰਾ ਜਥਾ ਅੱਗੇ ਵਧ ਰਿਹਾ ਹੈ। ਔਰ ਦੂਜਾ ਪੁਆਇੰਟ ਇਸ ਦੇ ਵਿੱਚ ਇਹ ਹੈ ਕਿ ਉੱਥੇ ਬੈਠ ਕੇ ਹੀ ਆਪਣਾ ਮਰਨ ਵਰਤ ਇਹ ਜਾਰੀ ਰੱਖਣਗੇ। ਦੂਜੀ ਗੱਲ ਇਹ ਵੀ ਹੈ ਕਿ ਜਦੋਂ ਠੰਡ ਵਧੇਗੀ ਹੋਰ ਸ਼ਾਮ ਨੂੰ, ਕਿਉਂਕਿ ਅੱਜ ਤਾਂ ਧੁੱਪ ਖਿੜੀ ਹੋਈ ਸੀ, ਹੁਣ ਵੀ ਧੁੱਪ ਨਜ਼ਰ ਆ ਰਹੀ ਹੈ ਉੱਥੇ ਤਸਵੀਰਾਂ ਦੇ ਵਿੱਚ ਜੇਕਰ ਅਸੀਂ ਦੇਖੀਏ। ਮਨਪ੍ਰੀਤ ਗੱਲ ਕਰ ਰਹੇ ਨੇ।
111 ਕਿਸਾਨ ਹਨਾ, ਅੱਗੇ ਪ੍ਰਧਾਨ ਜੀ ਉਹਨਾਂ ਦਾ ਆਪਾਂ ਮੋਨੀਟਰ ਕਰਨਾ। ਹੁਣ ਇਹਨਾਂ ਭਰਾਵਾਂ ਦੇ ਨਾਲ ਜਿੱਦਾਂ ਦੀ ਵੀ ਲੋੜ ਪਊ, ਜਿਹੋ ਜਿਹੀ ਵੀ ਸਾਡੀ ਮੈਡੀਕਲ ਸਹਾਇਤਾ ਦੀ ਜਾਂ ਜੋ ਵੀ ਲੋੜ ਪਊ, ਅਸੀਂ ਨਾਲ ਹੀ ਆ। ਤਾਂ ਹੀ ਆਪਣੀ ਟੀਮ ਵੀ ਪੂਰੀ ਤਿਆਰੀ 'ਚ ਨਾਲ ਜਾ ਰਹੀ। ਇਸੇ ਕਰਕੇ ਇਹਨਾਂ ਦੇ ਨਾਲ ਹੋ ਸਕਦਾ ਅੱਗੋਂ ਜਿਵੇਂ ਪ੍ਰਧਾਨ ਜੀ ਹੁਣ ਕਹਿੰਦੇ ਵੀ ਅੱਗੋਂ ਰੋਕਣ ਵੀ, ਜਿਵੇਂ ਕਿਸੇ ਵੇਲੇ ਕੋਈ ਅੱਗੋਂ ਆਪਣੀ ਫੌਜ ਦਾ ਕੋਈ ਜਿਹੜੀ ਹਰਿਆਣਾ ਪੁਲਿਸ ਉਧਰੋਂ ਕੁਝ ਹੋ ਵੀ ਸਕਦਾ। ਇਸ ਕਰਕੇ ਅਸੀਂ ਪੂਰਾ ਆਪਣੀ ਤਿਆਰੀ 'ਚ ਆ ਰਹੇ ਹਾਂ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਲੋੜ ਪਊ, ਅਸੀਂ ਨਾਲ ਇਹਨਾਂ ਭਰਾਵਾਂ ਦੇ।
ਨਹੀਂ, ਮਤਲਬ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਵੱਲੋਂ ਸਾਫ਼ ਤੌਰ ਤੇ ਮਨਾ ਕਰ ਦਿੱਤਾ ਗਿਆ ਹੈ ਕਿ ਉਹ ਮੈਡੀਕਲ ਅਸਿਸਟੈਂਸ ਨਹੀਂ ਲੈਣਗੇ, ਤੁਸੀਂ ਇਹ ਫਿਰ ਕੀ ਕਰਨਗੇ?
ਬਾਈ ਜੀ ਦੱਸਾਂ ਕੀ ਚੱਕਰ ਆ, ਸਾਡੇ ਵੱਲੋਂ ਤੇ ਇਹਨਾਂ ਨੂੰ ਉਹੀ ਚੀਜ਼ ਆ, ਪਰ ਸਾਡਾ ਫਰਜ਼ ਬਣਦਾ ਇੱਕ ਡਾਕਟਰ ਹੋਣ ਦੇ ਨਾਤੇ ਇਹਨਾਂ ਦੀ ਟੀਮ ਦੇ ਨਾਲ, ਇਹਨਾਂ ਦੇ ਨਾਲ ਰਹਿਣ ਕਰਕੇ ਅਸੀਂ ਕੋਸ਼ਿਸ਼ ਕਰਾਂਗੇ, ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ, ਪਰ ਇਹਨਾਂ ਵੱਲੋਂ ਰੋਕਿਆ ਗਿਆ ਵੀ ਅਸੀਂ ਕੋਈ ਟ੍ਰੀਟਮੈਂਟ ਨਹੀਂ ਲਵਾਂਗੇ।
ਜੀ। ਕਾਕਾ ਸਿੰਘ ਕੋਹੜਾ ਪ੍ਰਧਾਨ ਸਾਹਿਬ, ਚੱਲੇ ਹੋ ਜੱਥਾ ਲੈ ਕੇ, ਤੁਸੀਂ ਅਗਵਾਈ ਕਰਦੇ ਪਏ ਹੋ, ਹਰਦੋ ਝੰਡੇ ਅਗਵਾਈ ਕਰ ਰਹੇ, ਤੁਸੀਂ ਅੱਗੇ ਅੱਗੇ ਜਾ ਰਹੇ ਹੋ ਸਿਚੁਏਸ਼ਨਸ ਨੂੰ।
ਨਹੀਂ, ਅਗਵਾਈ ਤਾਂ ਦੇਖੋ, ਅਸੀਂ ਉਹਨਾਂ ਨੂੰ ਫਿਰ ਜਿੰਨਾ ਚਿਰ ਉੱਤੇ ਬੈਠਦੇ ਨਹੀਂ, ਕਿਹੋ ਜਿਹੇ ਹਾਲਾਤ ਹੈ ਉਹਨਾਂ ਤੇ ਤਾਲਮੇਲ ਕਰਕੇ ਪ੍ਰਬੰਧ ਰੱਖਣੇ ਆ, ਜੋ ਵੀ ਕੋਈ ਦਿੱਕਤ ਆਊਗੀ ਉਹਦਾ ਸਾਹਮਣਾ ਕਰਨ ਲਈ ਫਿਰ ਅਸੀਂ ਸਾਰੇ ਪਿੱਛੇ ਵਲੰਟੀਅਰ ਜਾ ਰਹੇ ਹਾਂ।
ਹਾਂ ਪ੍ਰਧਾਨ ਸਾਹਿਬ, ਸੋਚਿਆ ਸੀਗਾ ਵੀ ਇਹ ਫਰੰਟ ਖੋਲ੍ਹਣਾ ਪਏਗਾ, ਕਿਉਂਕਿ ਇਹ ਇੱਕ ਤਰੀਕੇ ਦਾ ਦੂਸਰਾ ਫਰੰਟ ਖੁੱਲ ਜਾਏਗਾ ਹੁਣ ਇੱਕ ਜਗ੍ਹਾ ਦੇ ਉੱਤੇ, 1 ਕਿਲੋਮੀਟਰ ਦੀ ਦੂਰੀ ਦੇ ਉੱਤੇ ਇੱਕ ਜਗ੍ਹਾ ਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਹੋਏ ਨੇ, ਦੂਜੇ ਪਾਸੇ 111 ਇਹ ਉਹ ਜਿਹੜੇ ਉਹਨਾਂ ਨੂੰ ਸਮਰਥਨ ਦੇ ਰਹੇ ਨੇ ਉਹ ਵੀ ਮਰਨ ਵਰਤ ਤੇ ਬੈਠੇ ਨੇ ਕਿਸਾਨ ਆਗੂ।
ਨਹੀਂ, ਉਹ ਦੇਖੋ ਭਾਵਨਾਵਾਂ ਦੇ ਵਿੱਚੋਂ ਲੈਤਾ ਗਿਆ। ਸਾਨੂੰ ਇਹ ਸੀ ਵੀ ਮੋਰਚੇ ਦੇ ਵਿੱਚ ਜਿਹੜੇ ਕਿਸਾਨ ਬੈਠੇ ਆ ਸਾਡੇ, ਉਹ ਕੋਈ ਗਲਤ ਚੌਗਮ ਨਾ ਚੁੱਕ ਜਾਣ। ਹਰੇਕ ਦੀ ਇੱਛਾ ਹੈ ਕਿ ਡੱਲੇਵਾਲ ਸਾਹਿਬ ਨੂੰ ਬਚਾਇਆ ਜਾਵੇ, ਮੰਗਾਂ ਲਾਗੂ ਕਰਵਾਈਆਂ ਜਾਣ। ਉਹ ਇੱਛਾ ਦੇ ਵਿੱਚੋਂ ਫਿਰ ਇਹ ਜਿਹੜੀ ਤਕਲੀਫ ਹੈ ਝੱਲਣ ਜਾ ਰਹੇ ਨੇ, ਮਰਨ ਵਰਤ ਤੇ ਬੈਠਣ ਜਾ ਰਹੇ ਨੇ। ਤੋਂ ਫਿਰ ਅਸੀਂ ਆਖਿਆ ਵੀ ਠੀਕ ਹੈ, ਅਸੀਂ ਤਾਂ ਕੋਸ਼ਿਸ਼ ਕਰੀ ਸੀ 50 ਜਣੇ, ਹੁਣ ਵੀ ਮੈਂ ਘੱਟ ਦੇ ਹੱਕ 'ਚ ਸੀ ਵੀ 60 ਹੋ ਜਾਓ। ਮੇਰੇ ਕੋਲੇ ਮੈਨੂੰ ਲੱਗਦਾ ਵੀ ਜਿਹੜੀ ਲਿਸਟ ਹੈ ਪੂਰੀ ਆ ਗਈ ਇਹਨਾਂ ਦੀ, ਹੋਰ ਵੀ ਬਹੁਤੀ ਆ ਗਈ ਹੈ, ਜਿਹੜੀਆਂ ਲੋਈਆਂ ਲਾਈਆਂ ਦੀ ਘਾਟ ਰਹੂਗੀ, ਬੰਦੇ ਜਿੰਨੇ ਆ ਰਹੇ ਆ। ਤਾਂ ਮੈਂ ਤਾਂ ਬੇਨਤੀ ਕਰਦਾ ਸੀ ਵੀ 21 ਬਹਿ ਜਾਓ, 52 ਹੋ ਜਾਓ, ਪਰ ਜਿਹੜੀ ਇੱਛਾ ਲੋਕਾਂ ਦੀ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਕਿਉਂ ਮਰਨਾ ਦੇਖੀਏ, ਅਸੀਂ ਕਿਉਂ ਉਹਨਾਂ ਦੀ ਸ਼ਹੀਦੀ ਪਵਾਈਏ ਤੇ ਅਸੀਂ ਡੱਲੇਵਾਲ ਸਾਹਿਬ ਲਈ ਕੀ ਕਰ ਰਹੇ ਹਾਂ, ਉਹਦੇ ਵਿੱਚੋਂ ਇਹ ਜਿਹੜਾ ਕਦਮ ਚੁੱਕਿਆ।
ਅੱਛਾ ਪ੍ਰਧਾਨ ਸਾਹਿਬ, ਤੁਹਾਡੇ ਵੱਲੋਂ ਅਨਾਉਂਸਮੈਂਟ ਵੀ ਕੀਤੀ ਗਈ, ਕਿਸੇ ਦੀ ਦਵਾਈ ਚੱਲਦੀ ਆ, ਦਵਾਈ ਨਹੀਂ ਲਏਗਾ ਜਾਂ ਕੁਛ ਕਿਸੇ ਤੁਹਾਡੇ ਕੋਈ ਦਬਾਅ ਹੇਠਾਂ ਆ ਕੇ ਤਾਂ ਨਹੀਂ ਇਸ ਜਗ੍ਹਾ ਤੇ ਆ ਰਿਹਾ, ਉਹ ਚੀਜ਼ ਬਾਰੇ ਵੀ ਜਾਣਕਾਰੀ ਦਿਓ, ਕਿਉਂਕਿ ਇਹ ਚੀਜ਼ ਬੜੀ ਅਹਿਮ ਹੋ ਜਾਂਦੀ ਹੈ। ਕੱਲ੍ਹ ਨੂੰ ਇਹ ਵੀ ਗੱਲ ਉੱਠ ਸਕਦੀ ਸੀਗੀ ਵੀ ਹਾਂ ਵੀ ਕਿਸੇ ਦੇ ਦਬਾਅ ਹੇਠਾਂ ਆ ਕੇ ਤਾਂ ਨਹੀਂ ਬੈਠੇ ਹੈਗੇ, ਉਸ ਚੀਜ਼ ਨੂੰ ਲੈ ਕੇ ਵੀ ਤੁਸੀਂ ਕਲੀਅਰ ਕੀਤਾ ਕਿ ਹੱਥ ਖੜੇ ਕਰਵਾਏ ਗਏ ਆ।
ਮੈਂ ਇਹ ਕਿਹਾ ਸੀ, ਤਿੰਨ ਗੱਲਾਂ ਮੈਂ ਉੱਥੇ ਬੋਲੀਆਂ ਨੇ ਵੀ ਇੱਕ ਤਾਂ ਭਾਈ ਕਿਸੇ ਦੀ ਜੇ ਦਵਾਈ ਚੱਲਦੀ ਆ ਉਹਦਾ ਨਾਂ ਪਿੱਛੇ ਹਟਾ ਲੇ ਅਰਦਾਸ ਤੋਂ ਪਹਿਲਾਂ। ਅਗਰ ਅਰਦਾਸ ਹੋ ਜਾਂਦੀ ਹੈ ਫਿਰ ਦਵਾਈ ਨਹੀਂ ਚੱਲਣੀ। ਜਿਵੇਂ ਡੱਲੇਵਾਲ ਸਾਹਿਬ ਦੀ ਕੈਂਸਰ ਦੀ ਦਵਾਈ ਚੱਲਦੀ ਸੀ, ਉਹਨੇ ਦਵਾਈ ਪਹਿਲਾਂ ਹੀ ਬੰਦ ਕਰਤੀ ਸੀ, ਤਾਂ ਸੋਨੂੰ ਫਿਰ ਇਹ ਦਵਾਈਆਂ ਸਾਰੀਆਂ ਬੰਦ ਕਰਨੀਆਂ ਪੈਣੀਆਂ। ਦੂਜੀ ਗੱਲ, ਜੇ ਤੁਹਾਡੇ ਤੇ ਕੋਈ ਪ੍ਰੈਸ਼ਰ 'ਚ ਪ੍ਰਧਾਨ ਨੇ ਕਹਿ ਕੇ ਬੰਦਾ ਤਿਆਰ ਕਰ ਲਿਆ ਤਾਂ ਉਹ ਪ੍ਰੈਸ਼ਰ 'ਚ ਤਾਂ ਨਹੀਂ ਭਾਈ ਤੁਸੀਂ ਉਹਦਾ ਨਾਂ ਵਾਪਸ ਲੈ ਸਕਦੇ ਹੋ। ਤੀਜਾ, ਫਿਰ ਸਰਕਾਰ ਗ੍ਰਿਫਤਾਰ ਕਰ ਸਕਦੀ ਹੈ, ਅਥਰੂ ਗੈਸ ਛੱਡ ਸਕਦੀ ਹੈ। ਇਹੋ ਜਿਹੀ ਸਥਿਤੀ 'ਚ ਤੁਸੀਂ ਤਿਆਰ ਹੋ? ਉਹਨਾਂ ਨੇ ਹੱਥ ਖੜੇ ਕਰਕੇ ਕਿ ਵੀ ਮਾਨਸਿਕ ਤੌਰ ਤੇ ਅਸੀਂ ਤਿਆਰ ਆ, ਉਹਦੇ ਵਿੱਚੋਂ ਜਥਾ ਗਿਆ, ਤਿਆਰ ਨੇ।
ਪ੍ਰਧਾਨ ਸਾਹਿਬ, ਕੀ ਲੱਗਦਾ ਹੈ ਸਵੇਰੇ ਆਉਣ ਦਾ ਮਕਸਦ ਕੀ ਸੀਗਾ ਉਹਨਾਂ ਦਾ ਇੱਥੇ ਆ ਕੇ ਤੁਹਾਨੂੰ ਇਹ ਰਾਬਤਾ ਤੁਹਾਡੇ ਨਾਲ ਕਾਇਮ ਕਰਨ ਦਾ, ਕੀ ਤੁਸੀਂ ਹਰਿਆਣਾ ਦੀ ਧਰਤੀ ਤੇ ਆ ਕੇ ਪ੍ਰੋਟੈਸਟ ਕਰ ਰਹੇ ਹੋ?
ਨਹੀਂ, ਉਹਨਾਂ ਦਾ ਇਹ ਸੀ ਵੀ ਹਰਿਆਣੇ ਦੀ ਧਰਤੀ ਨੂੰ ਜਿੱਥੇ ਤੁਹਾਡਾ ਬੋਰਡ ਲੱਗਿਆ ਹੋਇਆ ਆਪਣਾ ਪੰਜਾਬ ਵਾਲਾ, ਇੱਥੋਂ ਟਰਾਲੀਆਂ ਹਟਾਓ ਪਿੱਛੇ। ਜਿੱਥੇ ਤੁਹਾਡੀ ਸਟੇਜ ਸੀ ਪਹਿਲਾਂ ਵੀ ਹਰਿਆਣੇ 'ਚ ਸੀ, ਇਹਨਾਂ ਨੇ ਕਿਹਾ ਵੀ ਟਰਾਲੀਆਂ ਪਿੱਛੇ ਹਟਾਓ। ਅਸੀਂ ਕਿਹਾ ਵੀ ਜਿਹੜੀ ਟਰਾਲੀਆਂ ਲੱਗੀਆਂ ਉਹ ਨਹੀਂ ਹਟਣਗੀਆਂ, ਉਹਦੇ ਨਾਲ ਬੈਠਾਂਗੇ ਜਾ ਕੇ, ਜਾਣੇ ਆਪਣੀ ਜਿਹੜੀ ਤਾਰ ਲਾਈ ਵੀ ਆ ਉਹਦੇ ਨਾਲ ਬੈਠਾਂਗੇ। ਹਾਂ, ਅਗਰ ਉਹਨਾਂ ਨੇ ਕਿਹਾ ਵੀ 163 ਲੱਗੀ ਹੋਈ ਹੈ ਧਾਰਾ 44 ਦਫਾ ਜਿਹੜੀ ਆਪਾਂ ਕਹਿੰਦੇ ਸੀ, ਮੈਂ ਕਿਹਾ ਵੀ ਇਹ ਤੁਹਾਡੀ ਮਰਜ਼ੀ ਆ। ਆਹ ਹੁਣੀ ਮੈਨੂੰ ਚੱਲਦੇ ਚੱਲਦੇ ਆਪਣਾ ਐਸਐਸਪੀ ਪਟਿਆਲਾ ਦਾ ਆ ਰਿਹਾ ਸੀ, ਉਧਰੋਂ ਵੀ ਆ ਰਿਹਾ, ਤੋਂ ਮੈਂ ਆਖਿਆ ਵੀ ਅਸੀਂ ਤਾਂ ਸ਼ਾਂਤਮਈ ਬੈਠਣਾ, ਸਾਡਾ ਕੋਈ ਘਬਰਾਹਟ ਨਹੀਂ ਕਰਨੀ। ਦੂਜੇ ਵਰਕਰਾਂ ਨੂੰ ਆਪਾਂ ਮੋੜਿਆ, ਇਹ ਸਾਰੇ ਪੰਡਾਲ 'ਚ ਨੇ, ਜ਼ਿਆਦਾ ਭੀੜ ਨਹੀਂ ਕਰਨੀ, ਅਸੀਂ ਤਾਂ ਬੈਠਣਾ ਹੀ ਆ ਉੱਥੇ, ਇਹ ਬੈਠਣਗੇ ਸ਼ਾਂਤਮਈ ਜਾ ਕੇ। ਇਹੋ ਜੀ ਹੁਣ ਇਹ ਸਰਕਾਰ ਪ੍ਰਸ਼ਾਸਨ ਨੇ ਦੋਨਾਂ ਨੇ ਦੇਖਣਾ, ਪੰਜਾਬ ਵਾਲਿਆਂ ਤੇ ਹਰਿਆਣਾ ਵਾਲਿਆਂ ਨੇ ਕੀ ਕਰਦੇ।
ਅੱਛਾ, ਜਿਹੜੀ ਕੰਡਿਆਲੀ ਤਾਰ ਮਤਲਬ ਤੁਸੀਂ ਉਹਨੂੰ ਕ੍ਰਾਸ ਕਰਕੇ ਬੈਠਣਾ ਚਾਹੁੰਦੇ ਹੋ?
ਹਾਂ, ਅਸੀਂ ਕ੍ਰਾਸ ਕਰਕੇ।
ਜੀ, ਧੰਨਵਾਦ ਸਰ। ਸੋ ਫਿਲਹਾਲ ਜੱਥਾ ਰਵਾਨਾ ਹੋ ਚੁੱਕਿਆ ਇਸ ਜਗ੍ਹਾ ਦੇ ਉੱਤੋਂ। ਆਗੂਆਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੇ ਕਿਸਾਨ ਇਸ ਜਗ੍ਹਾ ਦੇ ਵਿੱਚ ਜਿਹੜੇ ਮਰਨ ਵਰਤ ਉੱਤੇ ਬੈਠਣਗੇ, ਉਹਨਾਂ ਨੂੰ ਜੇਕਰ ਉਹਨਾਂ ਦੀ ਕੋਈ ਮੈਡੀਸਨ ਚੱਲਦੀ ਪਈ ਹੈ ਜਾਂ ਕੋਈ ਹੋਰ ਕੋਈ ਦਿੱਕਤ ਪਰੇਸ਼ਾਨੀ ਆ ਤਾਂ ਹੁਣ ਦੱਸ ਦਿੱਤਾ ਜਾਵੇ। ਜੇਕਰ ਕੋਈ ਮੈਡੀਸਨ ਚੱਲਦੀ ਪਈ ਆ ਤਾਂ ਉਸ ਨੂੰ ਬੰਦ ਕਰ ਦਿੱਤਾ ਜਾਵੇ, ਕਿਉਂਕਿ ਜਦੋਂ ਸੰਘਰਸ਼ ਦੀ ਸ਼ੁਰੂਆਤ ਹੋਈ ਸੀਗੀ, ਜਗਜੀਤ ਸਿੰਘ ਡੱਲੇਵਾਲ ਵੱਲੋਂ ਮਰਨ ਵਰਤ ਦੀ ਸ਼ੁਰੂਆਤ ਕੀਤੀ ਗਈ ਸੀਗੀ, ਤਾਂ ਉਹਨਾਂ ਦੀ ਵੀ ਕੈਂਸਰ ਦੀ ਦਵਾਈ ਚੱਲਦੀ ਪਈ ਸੀ, ਲੇਕਿਨ ਉਸ ਨੂੰ ਵੀ ਬੰਦ ਕਰ ਦਿੱਤਾ ਗਿਆ ਸੀਗਾ ਉਹਨਾਂ ਵੱਲੋਂ। ਉਹਨਾਂ ਨੇ ਉਸ ਜਦੋਂ ਮਰਨ ਵਰਤ ਦੀ ਸ਼ੁਰੂਆਤ ਕੀਤੀ ਆ, ਉਸ ਤੋਂ ਬਾਅਦ ਜਿਹੜੀ ਕੈਂਸਰ ਦੀ ਦਵਾਈ ਆ ਉਸ ਨੂੰ ਖਾਣਾ ਬੰਦ ਕਰ ਦਿੱਤਾ ਸੀਗਾ। ਸੋ ਹੁਣ ਵੀ ਇਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਜਿਹੜੇ ਆਗੂ ਜਾਂ ਜਿਹੜੇ ਨੁਮਾਇੰਦੇ 111 ਦੇ ਵਿੱਚ ਵੀ ਇਸ ਵਕਤ ਮੌਜੂਦ ਨੇ, ਜੇ ਉਹਨਾਂ ਨੂੰ ਕਿਸੇ ਕਿਸਮ ਦੀ ਕਿਸੇ ਕੋਈ ਦਵਾਈ ਉਹਨਾਂ ਦੀ ਚੱਲਦੀ ਪਈ ਹੈ ਤਾਂ ਉਹਨੂੰ ਬੰਦ ਕਰ ਦਿੱਤਾ ਜਾਵੇ। ਅੱਛਾ, ਦੂਜੀ ਵੱਡੀ ਗੱਲ ਇਹ ਵੀ ਕਹੀ ਗਈ ਹੈ ਕਿ ਜੇਕਰ ਕੋਈ ਪਿੱਛੇ ਹਟਣਾ ਚਾਹੁੰਦਾ ਹੈ ਤਾਂ ਪਿੱਛੇ ਵੀ ਹਟ ਸਕਦਾ ਹੈ। ਕੋਈ ਜ਼ਰੂਰੀ ਨਹੀਂ ਹੈਗਾ ਕਿ ਇਸ ਜਗ੍ਹਾ ਦੇ ਉੱਤੇ ਆ ਕੇ ਕਿਸੇ ਪ੍ਰੈਸ਼ਰ ਹੇਠਾਂ ਆ ਕੇ ਤੁਸੀਂ ਇਸ ਮਰਨ ਵਰਤ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਹੋਵੋ, ਕਿਉਂਕਿ ਕਾਕਾ ਸਿੰਘ ਕੋਟਲਾ ਵੱਲੋਂ ਸਾਫ਼ ਕੀਤਾ ਗਿਆ ਕਿ ਉਹ ਕਹਿੰਦੇ ਚਾਹੁੰਦੇ ਆ ਕਿ ਉੱਥੇ ਜਗ੍ਹਾ ਦੇ ਉੱਤੇ ਲੰਬਾ ਸੰਘਰਸ਼ ਹੋਣਾ ਹੈ। ਲੰਬੇ ਸੰਘਰਸ਼ ਦੇ ਵਿੱਚ ਬਹੁਤ ਚੀਜ਼ਾਂ ਸਹਿਣੀਆਂ ਪੈਂਦੀਆਂ ਨੇ। ਇਸੇ ਕਰਕੇ ਉਹਨਾਂ ਵੱਲੋਂ ਇਹਨਾਂ ਚੀਜ਼ਾਂ ਨੂੰ ਜਿਹੜਾ ਉੱਥੇ ਪੰਡਾਲ ਦੇ ਅੰਦਰ ਦੁਹਰਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਅਰਦਾਸ ਕੀਤੀ ਗਈ। ਅਰਦਾਸ ਤੋਂ ਬਾਅਦ ਜਿਹੜਾ ਜੱਥਾ ਹੈ ਇਸ ਵਕਤ ਉਹ ਰਵਾਨਾ ਹੋ ਚੁੱਕਿਆ। ਤਸਵੀਰਾਂ ਦੇ ਵਿੱਚ ਤੁਸੀਂ ਇਸ ਵਕਤ ਦੇਖ ਰਹੇ ਹੋ ਜੀ।
ਜੀ ਬਿਲਕੁਲ, ਤਾਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਜਿੱਥੇ ਬੈਰੀਕੇਡ ਕੀਤਾ ਗਿਆ ਉੱਥੇ ਤੱਕ ਪਹੁੰਚਣਗੇ। ਹਾਲਾਂਕਿ ਮਨਪ੍ਰੀਤ, ਸਵਾਲ ਤਾਂ ਇਹ ਵੀ ਹੈ ਕਿ ਜੇਕਰ ਉੱਥੇ ਬੈਠਣ ਦੀ ਇਜਾਜ਼ਤ ਦਿੱਤੀ ਵੀ ਜਾਂਦੀ ਹੈ ਜਾਂ ਫਿਰ ਉੱਥੇ ਕੋਈ ਦਿੱਕਤ ਨਹੀਂ ਹੁੰਦੀ, ਉੱਥੇ ਜਾ ਕੇ ਬੈਠ ਜਾਂਦੇ ਨੇ ਇਹ ਆਗੂ, ਤਾਂ ਫਿਰ ਜਦੋਂ ਮੌਸਮ ਬਦਲੇਗਾ ਤਾਂ ਉਸ ਸਮੇਂ ਕੀ ਸਥਿਤੀ ਆ, ਕੀ ਪਲਾਨ ਹੈ ਇਹਨਾਂ ਦੇ ਕੋਲ? ਕਿਉਂਕਿ ਆਪਾਂ ਦੇਖ ਰਹੇ ਹਾਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿਵੇਂ ਸ਼ੀਸ਼ੇ ਵਾਲਾ ਕਮਰਾ ਬਣਾਉਣਾ ਪਿਆ, ਇਨਫੈਕਸ਼ਨ ਨਾ ਹੋਵੇ, ਕਿ ਇੱਥੇ 111 ਕਮਰੇ ਬਣਾ ਦਿੱਤੇ ਜਾਣਗੇ ਅਗਲੇ 2-3 ਦਿਨਾਂ ਦੇ ਵਿੱਚ ਜੇ ਇੱਥੇ ਹੀ ਬੈਠਦੇ ਨੇ, ਔਰ ਕੀ ਉਸ ਦੀ ਪਰਮਿਸ਼ਨ ਦੇ ਦੇਗਾ ਹਰਿਆਣਾ ਪ੍ਰਸ਼ਾਸਨ ਕਿ ਉੱਥੇ ਕੋਈ ਐਕਸ਼ਨ ਉਹਨਾਂ ਦੇ ਵੱਲੋਂ ਨਹੀਂ ਕੀਤਾ ਜਾਏਗਾ? ਕਿਉਂਕਿ ਬਰਸਾਤ ਵੀ ਹੋ ਸਕਦੀ ਹੈ ਕਿਸੇ ਦਿਨ, ਠੰਡ ਤਾਂ ਦੇਖੋ ਪੈ ਹੀ ਰਹੀ ਹੈ ਤੇ ਦੇਰ ਰਾਤ ਜਦੋਂ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਹੈ ਤਾਂ ਫਿਰ ਤਰੇਲ ਤਾਂ ਬਿਲਕੁਲ ਮੀਂਹ ਵਾਂਗ ਡਿੱਗ ਰਹੀ ਹੁੰਦੀ ਹੈ। ਉਹ ਆਪਾਂ ਨੂੰ ਅੰਦਾਜ਼ਾ ਹੈ ਕਿ ਕਿਸ ਤਰੀਕੇ ਦੇ ਹਾਲਾਤ ਹੁੰਦੇ ਨੇ। ਲੋਕਾਂ ਨੂੰ ਘਰ ਦੇ ਅੰਦਰ ਛੱਤ ਦੇ ਹੇਠਾਂ ਰਜਾਈ ਦੇ ਵਿੱਚ ਵੀ ਠੰਡ ਲੱਗਦੀ ਹੁੰਦੀ ਹੈ। ਇਹ ਖੁੱਲੇ ਅਸਮਾਨ ਦੇ ਹੇਠਾਂ ਬੈਠ ਕੇ ਭੁੱਖ ਹੜਤਾਲ ਕਰਕੇ ਉੱਥੇ ਰੁਕਣਾ, ਉੱਥੇ ਬੈਠਣਾ ਔਰ ਪ੍ਰਦਰਸ਼ਨ ਨੂੰ, ਮਰਨ ਵਰਤ ਨੂੰ ਜਾਰੀ ਰੱਖਣਾ ਬਹੁਤ ਵੱਡੇ ਸਵਾਲ।
ਥੋੜੀ ਦੂਰੀ ਦੇ ਉੱਤੇ ਹੀ ਇਸ ਵਕਤ ਜੇਕਰ ਗੱਲ ਕੀਤੀ ਜਾਵੇ ਤਾਂ ਹਰਿਆਣੇ ਦਾ ਬਾਰਡਰ ਨਜ਼ਰ ਆ ਰਿਹਾ ਹੈ ਤੇ ਜਿਹੜੇ 111 ਕਿਸਾਨ ਨੇ ਤੇ ਉਹਨਾਂ ਵੱਲੋਂ ਇਸ ਵਕਤ ਮਰਨ ਵਰਤ ਉੱਤੇ ਬੈਠਿਆ ਜਾਵੇਗਾ। ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਕੀਤੀ ਜਾ ਰਹੀ ਆ ਉਹਨਾਂ ਦੇ ਨਾਲ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਪਿਛਲੇ 51 ਦਿਨਾਂ ਤੋਂ ਲਗਾਤਾਰ ਵਰਤ ਉੱਤੇ ਬੈਠੇ ਹੋਏ ਨੇ। ਉਹਨਾਂ ਵੱਲੋਂ ਕੁਛ ਖਾਇਆ ਨਹੀਂ ਜਾ ਰਿਹਾ, ਕੇਵਲ ਤੇ ਕੇਵਲ ਪਾਣੀ ਉੱਤੇ ਉਹ ਸਰਵਾਈਵ ਕਰ
ਜੀ ਬਿਲਕੁਲ, ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਥੋੜੀ ਆਵਾਜ਼ ਦੀ ਦਿੱਕਤ ਆ ਰਹੀ ਹੈ।
ਬਾਡੀ ਦੇ ਵਿੱਚ ਹੁਣ ਐਡਜਸਟ ਕਰ ਪਾ ਰਹੇ।
ਮਨਪ੍ਰੀਤ, ਜਿਹੜਾ ਤੁਸੀਂ ਉੱਥੋਂ ਜਾਣਕਾਰੀ ਦੇ ਰਹੇ ਹੋ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸਾਹਮਣੇ ਹੁਣ ਹਰਿਆਣਾ ਵਾਲਾ ਬਾਰਡਰ ਦਿਖਣਾ ਸ਼ੁਰੂ ਹੋ ਗਿਆ, Khanauri border ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਜਿਹੜੇ ਕਿਸਾਨ ਅੱਗੇ ਵਧ ਰਹੇ ਨੇ ਇਹਨਾਂ ਨੇ ਕੋਈ ਬਾਰਡਰ ਕ੍ਰਾਸ ਕਰਕੇ ਦਿੱਲੀ ਵਾਲੇ ਪਾਸੇ ਕੂਚ ਨਹੀਂ ਕਰਨਾ।
ਕਾਨਫਰੰਸ ਕੀਤੀ ਗਈ ਸੀਗੀ
ਹੁਣ ਤੱਕ ਦਾ ਜੋ ਪਲਾਨ ਹੈ ਇਹ ਸਿਰਫ ਬਾਰਡਰ ਦੇ ਨੇੜੇ ਜਾ ਕੇ ਬੈਠਣਾ ਚਾਹੁੰਦੇ ਨੇ। ਅੱਜ ਤੋਂ ਹੁਣ ਤੋਂ ਮਰਨ ਵਰਤ ਸ਼ੁਰੂ ਕਰ ਰਹੇ ਨੇ, ਤਾਂ ਬਸ ਉਸ ਦਾ ਹੀ ਪੂਰਾ ਪ੍ਰੋਗਰਾਮ ਉਲੀਕਿਆ ਗਿਆ ਹੈ। ਹਾਲਾਂਕਿ ਇਹ ਸਵਾਲ ਬਰਕਰਾਰ ਹੈ ਕਿ ਜਿਹੜਾ ਪ੍ਰੋਗਰਾਮ ਉਲੀਕ ਦਿੱਤਾ ਗਿਆ ਕਿ 111 ਦੇ 111 ਜਿਹੜੇ ਕਿਸਾਨ ਨੇ ਇਸ ਤਰੀਕੇ ਨਾਲ ਹੀ ਭੁੱਖ ਹੜਤਾਲ ਆਪਣੀ ਜਾਰੀ ਰੱਖਣਗੇ ਜਿਵੇਂ ਡੱਲੇਵਾਲ ਨੇ ਜਾਰੀ ਰੱਖੀ ਹੋਈ ਹੈ, 50-51 ਦਿਨ ਹੋ ਗਏ ਨੇ Khanauri border ਦੇ ਉੱਤੇ ਮਰਨ ਵਰਤ ਇਸ ਸਮੇਂ ਡੱਲੇਵਾਲ ਦਾ ਜਾਰੀ ਹੈ ਤੇ ਇਨਫੈਕਟ ਤੁਸੀਂ ਕਹਿ ਸਕਦੇ ਹੋ ਕਿ ਹੁਣ ਤਾਂ 111 ਕਿਸਾਨਾਂ ਦੇ ਨਾਲ 112 ਟੋਟਲ ਕਿਸਾਨਾਂ ਦਾ ਮਰਨ ਵਰਤ ਸ਼ੁਰੂ ਹੋ ਚੁੱਕਿਆ ਹੈ।
ਤਾਂ Khanauri border ਦੇ ਉੱਤੇ ਜਿੱਥੇ ਬੈਰੀਕੇਡਿੰਗ ਕੀਤੀ ਗਈ ਹੈ, ਉਸ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ। ਮਨਪ੍ਰੀਤ ਦਾ ਰੁਖ ਕਰ ਲੈਂਦੇ ਹਾਂ। ਮਨਪ੍ਰੀਤ, ਜੇਕਰ ਆਵਾਜ਼ ਪਹੁੰਚ ਰਹੀ ਹੋਵੇ।
ਜਗ੍ਹਾ ਉੱਤੇ ਪਹੁੰਚ ਰਿਹਾ ਹੈ। ਜੇਕਰ ਗੱਲ ਕੀਤੀ, ਦੂਜੇ ਪਾਸੇ ਗੱਲ ਕੀਤੀ ਜਾਵੇ ਤੇ ਜਿੰਨੇ ਵੀ ਅਰੇ ਭਾਈ ਬਾਰਡਰ ਉੱਤੇ ਪਹੁੰਚ ਚੁੱਕੇ ਆ, ਜਿੱਥੇ ਜਥੇ ਦੇ ਨੁਮਾਇੰਦਿਆਂ ਵੱਲੋਂ ਬੈਠ ਕੇ ਤੁਸੀਂ ਕਹਿ ਸਕਦੇ ਆ ਵੀ ਆਪਣਾ ਸ਼ੁਰੂ ਕਰਨਾ। ਦੂਸਰੇ ਪਾਸੇ ਹਰਿਆਣਾ ਪੁਲਿਸ ਵੀ ਇਸ ਵਕਤ ਚਾਕ ਚੌਬੰਦ ਨਜ਼ਰ ਆ ਰਹੀ ਹੈ, ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤੁਸੀਂ ਇਸ ਵਕਤ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਰਿਆਣਾ ਪੁਲਿਸ ਚਾਕ ਚੌਬੰਦ ਨਜ਼ਰ ਆ ਰਹੀ ਹੈ। ਡੀਐਸਪੀ ਰੈਂਕ ਦੇ ਅਧਿਕਾਰੀ ਕਾਕਾ ਸਿੰਘ ਕੋਟੜਾ ਇਸ ਵਕਤ ਗੱਲਬਾਤ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਗੱਲਬਾਤ ਕਰ
ਉਹਨਾਂ ਦੇ ਵਿਚਾਲੇ ਜਿਹੜੀ ਗੱਲਬਾਤ ਹੋਊਗੀ ਦੇ ਵਿੱਚ ਬੈਠਾ।
ਪ੍ਰਸ਼ਾਸਨ ਦੀ
ਅੱਛਾ, ਤਾਰ ਥੋੜਾ ਜਿਹਾ
ਥੋੜਾ ਜਿਹਾ ਕਲੀਅਰ ਕਰੋ ਮਨਪ੍ਰੀਤ, ਜਿਹੜਾ ਇਹ ਤੁਸੀਂ ਕਹਿ ਰਹੇ ਹੋ ਜਿੱਥੇ ਹੁਣ ਗੱਲਬਾਤ ਹੋ ਰਹੀ ਹੈ, ਇਹ ਕੰਡਿਆਂ ਵਾਲੀ ਤਾਰ ਟੱਪ ਕੇ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ ਜਾਂ ਇੱਥੇ ਹੀ ਬੈਠ ਜਾਣਗੇ? ਠੀਕ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸੰਪਰਕ ਰੱਖੀਏ, ਮਨਪ੍ਰੀਤ ਤੋਂ ਜਾਣਕਾਰੀ ਲੈਂਦੇ ਰਹੀਏ। ਇਸ ਸਮੇਂ ਕਾਕਾ ਕੋਟੜਾ ਅੱਗੇ ਜਾ ਕੇ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਪੁਲਿਸ ਦੇ ਅਧਿਕਾਰੀ ਹਰਿਆਣਾ ਵਾਲੇ, ਪ੍ਰਸ਼ਾਸਨ ਦੇ ਅਧਿਕਾਰੀ ਹਰਿਆਣਾ ਵਾਲੇ ਪਾਸੇ ਤੋਂ ਅੱਗੇ ਆਏ। ਪਿੱਛੇ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਤਸਵੀਰਾਂ 'ਚ ਨਜ਼ਰ ਆ ਰਿਹਾ ਹੋਵੇਗਾ ਕਿ 100, 150, 200 ਤਾਂ ਲੱਗ ਰਿਹਾ ਕਿ ਹੋਣਗੇ ਘੱਟੋ ਘੱਟ ਪੁਲਿਸ ਵਾਲੇ, ਤੇ ਉਹਨਾਂ ਦੇ ਵੱਲੋਂ ਹੈਲਮਟ ਪਾਏ ਹੋਏ ਨੇ, ਪੂਰੇ ਜਿਹੜੇ ਸੁਰੱਖਿਆ ਦੇ ਉਹਨਾਂ ਨੇ ਖੁਦ ਦੇ ਲਈ ਇੰਤਜ਼ਾਮ ਕੀਤੇ ਹੋਏ ਨੇ। ਇਹ ਦੂਜੇ ਪਾਸੇ ਕਿਸਾਨ ਝੰਡੇ ਲੈ ਕੇ ਪਹੁੰਚ ਗਏ ਨੇ, ਕਿਸਾਨੀ ਝੰਡੇ, ਔਰ ਇਸ ਸਮੇਂ ਗੱਲਬਾਤ ਹੋ ਰਹੀ ਹੈ। ਗੱਲਬਾਤ ਦੇ ਜ਼ਰੀਏ ਬੇਸਿਕਲੀ ਜਿਸ ਪੁਆਇੰਟ ਦੇ ਉੱਤੇ ਇਸ ਸਮੇਂ ਦੋਵਾਂ ਦੇ ਵਿਚਾਲੇ, ਦੋਵੇਂ ਧਿਰਾਂ ਦੇ ਵਿਚਾਲੇ ਗੱਲਬਾਤ ਹੋ ਰਹੀ ਹੈ, ਤਾਂ ਉਸ ਪੁਆਇੰਟ ਦੇ ਉੱਤੇ ਤੁਸੀਂ ਨਜ਼ਰ ਪਾਓ ਤਾਂ ਉੱਥੇ ਇੱਕ ਤਾਰ ਲੱਗੀ ਹੋਈ ਨਜ਼ਰ ਆ ਰਹੀ ਹੈ। ਬੈਰੀਕੇਡਿੰਗ ਕੰਡਿਆਂ ਵਾਲੀ ਤਾਰ ਦੇ ਨਾਲ ਕੀਤੀ ਗਈ ਹੈ। ਕੋਈ ਬਹੁਤ ਮਜ਼ਬੂਤ ਨਹੀਂ ਹੈ, ਉੱਥੋਂ ਅੱਗੇ ਜਾਣਾ ਕੋਈ ਬਹੁਤਾ ਮੁਸ਼ਕਿਲ ਨਹੀਂ ਹੈ, ਪਰ ਹਾਂ ਇਸ ਤੋਂ ਅੱਗੇ ਜੋ ਪੁਲਿਸ ਦਾ ਰਾਹ ਨਜ਼ਰ ਆ ਰਿਹਾ ਹੈ ਕਿ ਉਹ ਅੱਗੇ ਸ਼ਾਇਦ ਨਾ ਜਾਣ ਦੇਣ। ਤੇ ਕਾਕਾ ਕੋਟੜਾ ਜਦੋਂ ਗੱਲਬਾਤ ਕਰ ਰਹੇ ਸੀ ਮਨਪ੍ਰੀਤ ਦੇ ਨਾਲ, news18 ਦੇ ਨਾਲ, ਤਾਂ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਅਸੀਂ ਤਾਂ ਅੱਗੇ ਜਾਣਾ ਚਾਹੁੰਦੇ ਹਾਂ ਔਰ ਸਾਡੇ 111 ਕਿਸਾਨ ਇਸ ਤੋਂ ਅੱਗੇ ਜਾ ਕੇ ਗੱਲਬਾਤ ਕਰਨਗੇ। ਔਰ ਪ੍ਰਸ਼ਾਸਨ ਦੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਉੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੰਡਿਆਂ ਵਾਲੀ ਤਾਰ ਟੱਪ ਕੇ ਤਾਂ ਅਗਲੇ ਵਾਲੇ ਪਾਸੇ ਚਲੇ ਗਏ ਤੇ ਉੱਥੇ ਹੁਣ ਬਿਠਾਇਆ ਜਾ ਰਿਹਾ ਹੈ। ਕੰਡਿਆਂ ਵਾਲੀ ਤਾਰ ਦੇ ਦੂਜੇ ਪਾਸੇ ਹੀ ਜਿਹੜੇ ਕਿਸਾਨ ਕਾਕਾ ਕੋਟੜਾ ਖੁਦ ਕਮਾਨ ਸੰਭਾਲੇ ਹੋਏ ਨੇ, ਜਿਹੜੇ 111 ਕਿਸਾਨ ਭੁੱਖ ਹੜਤਾਲ ਮਰਨ ਵਰਤ ਦੇ ਉੱਤੇ ਬੈਠਣ ਦੇ ਲਈ ਪਹੁੰਚੇ ਨੇ।
ਬਾਅਦ ਹਰਿਆਣਾ ਪੁਲਿਸ ਦੀ ਨਾਲ ਸਹਿਮਤੀ ਤੋਂ ਬਾਅਦ ਕਰੀਬ ਕਰੀਬ 20 ਮੀਟਰ ਅੰਦਰ ਆ ਕੇ ਇਹ ਜਿਹੜਾ ਇਹ ਮਰਨ ਵਰਤ ਦੀ ਸ਼ੁਰੂਆਤ ਹੋ ਚੁੱਕੀ ਏ। ਤੁਸੀਂ ਇਸ ਵਕਤ ਦੀ ਵੱਡੀ ਖਬਰ ਇਹ ਹੈ ਕਿ ਇਸ ਵਕਤ ਜਿਹੜਾ ਕਿਸਾਨ ਆਗੂ ਨੇ ਉਹਨਾਂ ਵੱਲੋਂ ਇਸ ਵਕਤ ਸ਼ੁਰੂਆਤ ਕਰ ਦਿੱਤੀ ਗਈ ਹੈ ਮਰਨ ਵਰਤ ਦੀ। 111 ਕਿਸਾਨਾਂ ਦਾ ਜੱਥਾ ਇਸ ਵਕਤ ਪਹੁੰਚ ਚੁੱਕਿਆ ਹੈ, ਸ਼ੁਰੂਆਤ ਹੋ ਚੁੱਕੀ ਆ ਜਿਹੜੀ ਸ਼ੁਰੂ ਕਰ ਲਓ।
ਬਿਲਕੁਲ ਜੀ, ਇੱਥੇ ਬਹਿ ਕੇ ਅਸੀਂ ਆਪਦਾ ਮਰਨ ਵਰਤ ਜਾਰੀ ਰੱਖਾਂਗੇ।
ਪੁਲਿਸ ਦੇ ਨਾਲ ਪਹਿਲਾਂ ਗੱਲਬਾਤ ਕੀਤੀ ਗਈ, ਆਪਸੀ ਸਹਿਮਤੀ ਤੋਂ ਬਾਅਦ 10 ਤੋਂ 15 ਮੀਟਰ ਅੰਦਰ ਆ ਕੇ ਜਿਹੜੀ ਤੁਸੀਂ ਕਹਿ ਸਕਦੇ ਆ ਕਿ ਉਸ ਉੱਤੇ ਗੱਲਬਾਤ ਮੰਨੀ ਗਈ ਆ। ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਹਰਦੋ ਝੰਡੇ ਇਸ ਵਕਤ ਮੌਜੂਦ। ਪ੍ਰਧਾਨ ਸਾਹਿਬ, ਅੰਦਰ ਆ ਗਏ ਹੋ, ਤੁਸੀਂ ਜਿੱਥੇ ਕਿਹਾ ਸੀ ਉੱਥੇ ਬੈਠੇ ਹੋ।
ਜੀ ਬਿਲਕੁਲ, ਅਸੀਂ ਤੁਹਾਨੂੰ ਕਿਹਾ ਸੀ ਕਿ ਆਪਾਂ ਆਪਣੀ ਤਾਰ ਤੋਂ ਅੱਗੇ ਜਾ ਕੇ ਬੈਠਾਂਗੇ। ਕੋਈ ਅਸੀਂ ਸ਼ਾਂਤ ਹੀ ਬੈਠੇ ਆ। ਦੇਖੋ, ਕੋਈ ਵੀ ਜਿਹੜੀ ਗੱਲ ਆ, ਕੋਈ ਸਾਡੀ ਵਾਇਲੈਂਸ ਨਹੀਂ ਆ, ਕੋਈ ਸਾਡੇ ਕੋਲ ਐਸਕੇਲੇਸ਼ਨ ਨਹੀਂ ਆ। ਅਸੀਂ ਸ਼ਾਂਤ ਹੀ ਬੈਠਾਂਗੇ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪਣੀ ਫੋਰਸ ਪਿੱਛੇ ਹਟਾ ਲੈਣ। ਸਾਡਾ ਡਿਸਪਲਿਨ ਜਿਹੜਾ ਜਾਬਤਾ ਪੂਰੀ ਤਰ੍ਹਾਂ ਲਾਗੂ ਰਹੂਗਾ। ਅਸੀਂ ਆਪਣੇ ਵਲੰਟੀਅਰ ਨੂੰ ਆਪ ਕੰਟਰੋਲ ਕਰਾਂਗੇ। ਫੋਰਸ ਦੀ ਸਾਨੂੰ ਜ਼ਰੂਰਤ ਨਹੀਂ ਆ। ਫੋਰਸ ਆਪਣੀ ਡਿਊਟੀ ਪਿੱਛੇ ਕਰ ਸਕਦੀ, ਜਿੱਥੇ ਉਹਦੀ ਹੱਦ ਆ ਉੱਥੇ ਡਿਊਟੀ ਕਰੇ। ਸਾਡਾ ਕੋਈ ਵਲੰਟੀਅਰ ਜਿਹੜਾ ਵਾ ਸਾਡੇ ਤੋਂ ਅੱਗੇ ਜਿਹੜਾ ਵਾ ਉਹ ਜਿਹੜੀ ਲਾਈਨ ਆ ਉਸ ਤੋਂ ਅੱਗੇ ਨਹੀਂ ਜਾਊਗਾ। ਆਹ ਬੋਰਡ ਲੱਗਾ, ਇਸ ਤੋਂ ਪਿੱਛੇ ਕੋਈ ਨਹੀਂ ਜਾਊਗਾ। ਉਹ ਸਾਡੀ ਹਦਾਇਤ ਜਿਹੜੀ ਹੈ ਪੱਕੀ
ਅੱਛਾ ਪ੍ਰਧਾਨ ਸਾਹਿਬ, ਹੁਣ ਇੱਥੇ ਦਰੀ ਦੁਰੀ ਵਿਛਾਈ ਜਾਵੇਗੀ ਜਾਂ
ਮੈਂ ਕਿਹਾ ਪੂਰਾ ਟੈਂਟ ਲਾਵਾਂਗੇ, ਇਹਨਾਂ ਨੂੰ ਰਹਿਣ ਦਾ, ਬਹਿਣ ਦਾ, ਜਿਹੜੇ ਰਾਤ ਨੂੰ ਤੇਲ ਦਾ ਪੂਰਾ ਪ੍ਰਬੰਧ ਕਰਾਂਗੇ।
ਅੱਛਾ, ਇਹ ਚੀਜ਼ ਨੂੰ ਪੋਜ਼ਿਟਿਵ ਤੁਸੀਂ ਦੇਖ ਰਹੇ ਹੋ? ਪ੍ਰਸ਼ਾਸਨ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਤੁਸੀਂ ਆ 10-15 ਮੀਟਰ ਅਸੀਂ ਅੰਦਰ ਆ ਕੇ ਤੁਸੀਂ ਬੈਠੇ ਹੋ ਇਸ ਵਕਤ, ਜਿਹੜੀ ਪ੍ਰੋਟੈਸਟ ਸ਼ੁਰੂ ਹੋ ਚੁੱਕਿਆ ਹੈ, ਕਿੱਦਾਂ ਦੇਖਦੇ ਪਏ ਰਵੱਈਏ ਨੂੰ?
ਵਧੀਆ, ਵੇਖੋ, ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਧੀਆ ਗੱਲ ਹੈ, ਪ੍ਰਸ਼ਾਸਨ ਨੇ ਸਾਡੀ ਬੇਨਤੀ ਮੰਨੀ ਆ। ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਉਹ ਕਹਿੰਦੇ ਬੈਠੋ, ਠੀਕ ਹੈ, ਤੁਹਾਡਾ ਅਧਿਕਾਰ ਹੈ, ਤੁਸੀਂ ਆਪਦੀਆਂ ਮੰਗਾਂ ਲਾਗੂ ਕਰਵਾਉਣ ਲਈ ਜਿਹੜਾ ਤੁਹਾਡਾ ਜਥਾ ਆਇਆ, ਗੜਬੜ ਤਾਂ ਨਹੀਂ ਕੋਈ, ਅਸੀਂ ਉਹਨੂੰ ਸਾਫ਼ ਕਰਤਾ ਕਿ ਅਸੀਂ ਇੱਥੇ ਬੈਠਣ ਦਾ ਹੀ ਹੈ, ਸਾਡਾ ਅੱਗੇ ਵਧਣ ਦਾ ਨਹੀਂ। ਉਹ ਇਹਨਾਂ ਨੇ ਉਹ ਕਹਿੰਦੇ ਵੀ ਅਸੀਂ ਫੋਰਸ ਆਪਦੀ ਇੰਨੀ ਕੁ ਪਿੱਛੇ ਹਟਾਉਂਦੇ ਆ, ਆਹ ਜਗ੍ਹਾ ਆਪਾਂ ਨੂੰ ਬਹਿ ਕੇ
ਜੇਕਰ ਡੀਐਸਪੀ ਸਾਹਿਬ ਵੱਲੋਂ ਡਿਟੇਲ ਮੰਗੀ ਜਾਏਗੀ?
ਜੀ ਹੋ ਗਿਆ ਜੀ, ਜਗ੍ਹਾ ਨਿਸ਼ਚਿਤ ਹੋ ਗਈ ਆ।
ਸਾਡੇ ਹੁਣ ਆਪਾਂ ਹਰਿਆਣੇ ਦੀ ਜਗ੍ਹਾ 'ਚ ਬੈਠੇ ਆ, ਪਰ ਹਰਿਆਣੇ ਦੀ ਧਰਤੀ 'ਚ ਬੈਠੇ ਇਸ ਵਕਤ ਹਰਿਆਣੇ ਧਰਤੀ।
ਬਸ
ਇਹ ਹਰਿਆਣੇ ਦੀ ਧਰਤੀ?
ਹਰਿਆਣੇ ਧਰਤੀ ਹੈ।
ਫਿਲਹਾਲ ਕਾਕਾ ਸਿੰਘ ਕੋਟਲਾ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇਹ ਪ੍ਰੋਟੈਸਟ ਆ ਉਸ ਦੀ ਸ਼ੁਰੂਆਤ ਹੋ ਚੁੱਕੀ ਆ। ਜਿਹੜਾ ਇਹ ਮਰਨ ਵਰਤ ਕਿਸਾਨ ਆਗੂ ਆ ਉਹਨਾਂ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਹਰਿਆਣੇ ਦੀ ਧਰਤੀ ਦੇ ਉੱਤੇ ਹੀ ਇਹ ਜਿਹੜਾ ਇਸ ਵਕਤ ਆ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ ਮਰਨ ਵਰਤ। 111 ਕਿਸਾਨ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਨੇ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਜਗ੍ਹਾ